ਨੀ ਕੀ ਦੱਸਾਂ, ਮੈਨੂੰ ਤਾਂ 5 ਦਿਨ ਹੋ ਗਏ ਆਖੀ ਜਾਂਦੀ ਨੂੰ ਵੀ ਮੈਨੂੰ ਖਾਣ ਨੂੰ ਲਿਆ ਦੇ ਵੇ, ਕੁਝ ਖਾਣ ਨੂੰ ਲਿਆ ਦੇ। ਇੱਥੇ ਆਹ 100 ਦੇ 4 ਕਿਲੋ ਸੇਬ ਦਿੰਦੇ ਆ, ਨਿੱਤ ਬਾਬਾ ਬੋਲਦਾ, ਮਰ ਜਾਣਾ ਉੱਥੋਂ ਸੇਬ ਨਹੀਂ ਲਿਆ ਕੇ ਦਿੰਦਾ।
ਨਹੀਂ, ਮੇਰੇ ਵਾਲਾ ਤਾਂ ਮੈਨੂੰ ਬਾਹਲਾ ਕੁਝ ਲਿਆ ਕੇ ਦਿੰਦਾ ਹੈਗਾ ਖਾਣ ਪੀਣ ਨੂੰ, ਸੇਬ, ਕੇਲੇ।
ਨੀ ਤੇਰੇ ਵਾਲਾ ਤਾਂ ਬੜਾ ਹੀ ਚੰਗਾ ਹੈ, ਮੈਨੂੰ ਤਾਂ ਮਰ ਜਾਣਾ ਆਪ ਹੀ ਨਿੱਤ 10-10 ਪੁੜੀਆਂ ਜਰਦੇ ਦੀਆਂ ਲਾਉਂਦਾ ਤੇ ਮੈਨੂੰ ਜਮਾ ਨਹੀਂ ਕੁਛ ਲਿਆ ਕੇ ਦਿੰਦਾ।
ਤਾਂ ਹੀ ਤਾਂ ਤਾਂਬੜ ਵਰਗੀ ਹੋ ਰਹੀ ਹੈ, ਤਾਂ ਹੀ ਤਾਂ ਤਾਂਬੜ ਵਰਗੀ ਹੋ ਰਹੀ ਹੈ ਤੂੰ।
ਫਿਰ ਮੁੰਡੇ ਕਿੱਥੋਂ ਜੰਮਣ? ਹੋਣਾ ਹੀ ਆ। ਮੇਰੀਆਂ ਤਾਂ ਦੇਖ ਲੈ ਪਸਲੀਆਂ ਨਿਕਲ ਗਈਆਂ। ਮੈਂ ਦੱਸ ਹੁਣ ਅੱਗੇ ਹਜੇ ਕਿ ਮੁੰਡਾ ਭਾਲ ਲਾ ਕੇ ਮੁੰਡਾ ਨਹੀਂ ਹੁੰਦਾ, ਮੁੰਡਾ ਨਹੀਂ ਹੁੰਦਾ। ਦੱਸ ਮੈਂ ਮੁੰਡੇ ਕਿੱਥੋਂ ਜੰਮਦਾ? ਖਾਣ ਨੂੰ ਨਹੀਂ, ਪੀਣ ਨੂੰ ਨਹੀਂ।
ਨਹੀਂ, ਉਹਨਾਂ ਦੀ ਮੰਗੂ ਦੀ ਬਹੂ ਕੋਲ ਮੁੰਡਾ ਹੋਣ ਵਾਲਾ ਹੈਗਾ।
ਚੁੱਪ ਨਹੀਂ ਆ ਗਿਆ ਉੱਠ ਕੇ, ਚੁੱਪ ਕਰ ਜਾ, ਹੋਰ ਗੱਲ ਛੱਡ ਨਾ। ਹੋਰ ਠੀਕ ਸੀ ਭੈਣੇ?
ਹਾਂ ਹਾਂ, ਵਧੀਆ ਭੈਣੇ, ਤੂੰ ਦੱਸ।
ਹਾਂ ਵਧੀਆ, ਠੀਕ ਹੈ। ਅੱਛਾ ਤੇ
ਆ ਭੈਣ ਦੀ ਜਨਾਨੀ ਫੇਰ ਆਈ ਬੈਠੀ, ਇਹਨੂੰ ਕਿੰਨੇ ਵਾਰੀ ਆਖਿਆ ਯਾਰ ਵੀ ਨਾ ਬਿਠਾਇਆ ਕਰ, ਨਾ ਬਿਠਾਇਆ ਕਰ। ਤੈਨੂੰ ਮੈਂ ਕਿੰਨੇ ਵਾਰੀ ਆਖਿਆ ਨਾ ਬਿਠਾਇਆ ਕਰ ਤੂੰ।
ਨਾ ਫੇਰ ਕੀ ਹੋ ਗਿਆ? ਇਹਨੇ ਚੁੰਡੀਆਂ ਵੱਢ ਲਈਆਂ ਤੇਰੇ।
ਫਿਰ ਤੂੰ ਵੀ ਗੱਲ, ਮੈਂ ਤੇਰੇ ਕਿੰਨੇ ਵਾਰੀ ਆਖਿਆ ਜਿੱਦਾਂ ਪਹਿਲਾਂ ਕੁੜੀਆਂ ਤੇਰੇ ਮੱਥੇ ਲੱਗ ਲੱਗੇ ਤੇ ਆਏ ਕਿਹੜੇ ਲੱਗ ਹੋ ਜਾਂਦੇ ਕੁੜੀ ਤੇਰੇ। ਚੱਲ ਉੱਠ ਇੱਥੋਂ, ਬੈਠੀ ਆ ਮੌਨ ਨਾਲ, ਚੱਲ।
ਨਾ ਫੇਰ ਕੀ ਹੋ ਗਿਆ ਹੈ? ਬੁੜਕਦਾ ਇਹਦੇ।
ਨਹੀਂ, ਮੈਨੂੰ ਭੇਜ ਦੇ ਬਸ, ਮੈਂ ਤਾਂ ਲੱਗਦਾ ਪੂਰਾ ਫੁੱਲ ਹੀ ਲੱਗਦਾ ਬਸ। ਤੂੰ ਨਾ ਤੂੰ ਵਗ ਜਾ ਭਾਈ, ਮੈਂ ਤੂੰ ਨਾ ਹੋਰ ਮੈਂ ਉਹ ਕਰਵਾ ਲਈ, ਤੂੰ ਵਗ ਜਾ ਬਸ ਆਪਦੇ ਘਰੇ।
ਬੇ ਸੁੱਤਾ ਰਹਿਣਾ, ਮੈਨੂੰ ਕਿਉਂ ਬੋਲਦਾ ਵੇ ਤੂੰ? ਡੱਡ ਜਿੱਡਾ ਬੰਦਾ ਤੂੰ।
ਤੂੰ ਮੈਂ ਤਾਂ ਬੱਖੀਆਂ ਦਾ ਸਕਾ, ਤੂੰ ਜਾ ਭਾਈ ਆਪਦੇ ਘਰੇ ਜਾ, ਜਾ ਵਗ ਜਾ ਭਾਈ।
ਨਾ ਕਿਉਂ ਇਹਦੇ ਬਾਹਰ ਪੈ ਰਿਹਾ ਤੂੰ? ਫੇਰ ਕੀ ਹੋ ਗਿਆ ਨੇ ਕਿ ਤੇਰੇ ਬੇ ਫੇਰ ਹੁਣ
ਮਾਂ ਮਾਂ ਮਾਂ, ਚੁੱਪ ਕਰ ਅੰਦਰ ਬਾਹਰ ਤੂੰ ਬਾਹਰ ਤੂੰ ਜਵਾਨ ਅੰਦਰ। ਮਾਂ ਚੱਲ ਭਾਈ, ਤੈਨੂੰ ਹੀ ਭੇਜਿਆ।
ਮੈਂ ਲੈ ਕੇ ਆਉਣੀ ਆ ਮੇਰੇ ਘਰ ਵਾਲੇ ਨੂੰ ਬੁਲਾ ਕੇ, ਕੋਈ ਨਹੀਂ।
ਲਿਆ ਲਿਆ ਕਿਹੜੇ ਚੱਜ ਨੂੰ ਲਿਆਉਣੀ ਆ, ਤੂੰ ਲਿਆ ਜਾ ਕੇ ਜਾ, ਮੈਂ ਡਰਦਾ ਕਿਸ ਤੋਂ? ਲਿਆਉਣੀ ਆ ਉਹਦੇ ਘਰ ਵਾਲੇ ਨੂੰ।
ਹਾਏ ਵੇ ਮੇਰਾ ਸਿਰ ਪਾੜਤਾ ਵੇ, ਹਾਏ ਵੇ ਮੇਰੀ ਬਾਂਹ ਤੋੜਤੀ ਵੇ, ਹਾਏ ਵੇ ਕੀੜੇ ਬਣਾ।
ਮੈਂ ਚੁੱਪ ਕਰ, ਚੁੱਪ ਚੁੱਪ ਕਰ ਚੱਲ। ਆ ਮੈਂ ਹੁਣ ਨਾ ਮਤਲਬ ਬਤਾਉਗੀ ਲੈ ਲਈ ਤੂੰ
ਬਤਾਓ ਕੀ ਕੀ ਖੜ ਜਾ, ਮੈਂ ਕਰਦੀ ਆ ਮੇਰੇ ਭਰਾਵਾਂ ਨੂੰ ਫੋਨ। ਜੇ ਨਾ ਅੱਜ ਤੇਰੀ ਮੈਂ ਖੱਲ ਲਹਾਈ ਨਾ।
ਕਰਦੇ ਤੇ ਜਾ।
ਹਾਏ ਵੇ।
ਆ ਜੇ ਖਾਮਾ ਦੀ, ਤੈਨੂੰ ਮੈਂ ਕਿੰਨੇ ਵਾਰੀ ਆਖਿਆ ਨਾ ਬਿਠਾਇਆ ਕਰ ਉਹਨੂੰ ਜਨਾਨੀ ਨੂੰ ਇੱਥੇ।
ਨਾ ਫੇਰ ਕੀ ਹੋ ਗਿਆ?
ਪੰਜਾਬ
ਉਹਦੇ ਬੈਠੇ ਤੋਂ ਕੀ ਹੋ ਗਿਆ ਦੱਸ?
ਉਹਦੇ ਬੈਠੇ ਤੂੰ ਕੀ ਹੋ ਗਿਆ? ਉਹਦੇ ਪਹਿਲਾਂ ਆਪਦੇ ਕੁੜੀਆਂ ਉਹਦੇ ਦੁੱਖ ਸੁੱਖ ਕਰਦੇ ਆ ਤੂੰ ਵੱਡੀ ਹੀਰ।
ਦੁੱਖ ਸੁੱਖ ਤਾਂ ਕਰਨਾ ਹੀ ਆ, ਫੇਰ ਕੀ ਹੋ ਗਿਆ ਜੇ ਕੁੜੀਆਂ? ਤੈਨੂੰ ਮੈਂ ਦੱਸਦੀ ਗੱਲ, ਮੈਂ ਅੱਜ ਮੇਰੇ ਭਰਾਵਾਂ ਨੂੰ ਬੁਲਾ ਕੇ ਜੇ ਨਾ ਤੇਰੀ ਮੈਂ ਖੱਲ ਲਹਾਈ ਨਾ, ਮੇਰਾ ਨਾਂ ਵੀ ਤੂੰ ਗੁਲਾਬੋ ਨਾ ਜਾਣੀ।
ਗੁਲਾਬ ਮੋਟਾਂ ਦੇ ਖਾ ਮੈਂ ਹੁਣ ਸੱਦੀ ਤੂੰ ਉਹਨੂੰ।
ਮੈਂ ਕਰਦੀ ਆ ਮੇਰੇ ਭਰਾਵਾਂ ਨੂੰ ਫੋਨ।
ਹਾਂ ਕਰਦੀ ਫੋਨ। ਕਹਿੰਦੇ ਹੁੰਦੇ ਕਿ ਜਨਾਨੀ ਦਾ ਦਿਮਾਗ ਗਿੱਚੀ ਪਿੱਛੇ ਦੇ ਤੇਰੇ, ਗਿੱਚੀ ਪਿੱਛੇ ਦੇ ਤੇਰੇ ਦਿਮਾਗ ਗਿੱਟਿਆਂ 'ਚ ਆ।
ਬੇ ਤੇਰੇ ਹੈ ਹੀ ਨਹੀਂ ਡੱਡ ਜਿੰਨਾ ਬੰਦਾ ਤੂੰ, ਤੇਰੇ ਦਿਮਾਗ ਕਿੱਥੇ ਆ?
ਮੈਂ ਬੁਲਾ ਤੂੰ ਉਹਨੂੰ, ਹੁਣ ਸੱਦੀ ਉਹਨੂੰ ਤੂੰ।
ਸੱਦੀ ਨਾਲੇ ਹੋਰ।
ਖਾਣ ਪੀਣ ਨੂੰ ਰਹਿੰਦੀ ਆ ਤੇ ਕੰਮ ਕੋਈ ਕਰਦੀ ਨਹੀਂ ਤੇ ਇਹਦੇ ਬਿਠਾ ਦਿੰਦੇ ਜਨਾਨੀਆਂ ਨੂੰ।
ਤੂੰ ਹੈ ਤੂੰ ਫੋਨ ਫੜਾ ਮੇਰਾ, ਮੈਂ ਕਰਦੀ ਆ ਮੇਰੇ ਭਰਾਵਾਂ ਨੂੰ ਫੋਨ।
ਹੁਣ ਫੋਨ ਫੜਾ ਤੈਨੂੰ ਸਿਰੀ ਦੇ ਵੀ ਖੜ ਜਾ ਯਾਰ ਤੂੰ।
ਉਹ ਬੈਠਾ ਗਈ ਉਹ।
ਆ ਬਾਹਰ ਡੁੱਟਣਾ।
ਹਾਏ ਵੇ ਵੇ ਪੁਲਿਸ ਬੁਲਾ ਲਓ,
ਬਾਹਰ ਆ ਓਏ। ਬਾਹਰ ਆ।
ਵੇ ਪੁਲਿਸ ਬੁਲਾ ਲਓ, ਵੇ ਪੁਲਿਸ ਬੁਲਾ ਲਓ ਵੇ ਘਰੇ ਆ ਕੇ ਮਾਰੂ ਵੇ।
ਕੀ ਕਹਿੰਦਾ ਸੀ? ਓਏ ਬਾਹਰ ਆ, ਹੁਣ ਬਾਹਰ ਨਿਕਲਦਾ ਕਿਉਂ ਨਹੀਂ ਹੈ?
ਹਾਏ ਵੇ ਵੇ
ਇੱਥੇ ਆਹੀ ਸੀ।
ਬਾਹਰ ਨਿਕਲ।
ਵੇ ਕੀ ਹੋ ਗਿਆ? ਮੈਨੂੰ ਗੱਲ ਤਾਂ ਦੱਸ ਦੋ।
ਮੇਰੀ ਘਰ ਵਾਲੀ ਨੂੰ ਧੱਕੇ ਮਾਰਦਾ ਕਹਿੰਦਾ ਸੀਗਾ ਓਏ ਬਾਹਰ ਨੇ ਇੱਧਰ ਮੇਰੇ ਨਾਲ ਗੱਲ ਕਰ ਤੂੰ ਇੱਧਰ।
ਨਹੀਂ ਮੈਂ ਕੁਛ ਨਹੀਂ ਕਹਿੰਦਾ, ਹੋ ਜਾ ਵਗ ਜਾਓ।
ਨਹੀਂ ਕਹਿੰਦਾ, ਮੇਰੇ ਧੱਕੇ ਮਾਰੇ ਨੇ ਇਹਨੇ।
ਕੀ ਕਹਿੰਦਾ ਸੀ? ਕੀ ਕਹਿੰਦਾ? ਵੇ ਲੋਕ ਜਾਵੇ, ਵੇ ਲੋਕ ਜਾ, ਤੈਨੂੰ ਮਾਰ ਦੇਣਗੇ ਵੇ।
ਹੈ ਓਏ, ਧੱਕੇ ਮਾਰੇ ਨਹੀਂ ਤੂੰ? ਹੈ ਤੂੰ ਧੱਕੇ ਨਹੀਂ ਮਾਰੇ?
ਓਏ ਯਾਰ, ਤੂੰ ਸਾਡੇ ਘਰੇ ਆ ਕੇ ਸਾਡੇ ਤੇ ਰੋਹ ਮਾਰਦਾ ਵਾ।
ਮਾਰੇ ਨਹੀਂ ਧੱਕੇ? ਮਾਰੂੰਗਾ, ਤੂੰ ਮੇਰੀ ਘਰ ਵਾਲੀ ਨੂੰ ਧੱਕੇ ਮਾਰ, ਮੈਂ ਰੋਹ ਵੀ ਨਾ ਮਾਰ ਸਕਾਂ।
ਨਾ ਨਾ ਭੇਜਿਆ ਕਰੋ ਸਾਡੇ ਘਰੇ, ਨਾ ਭੇਜਿਆ ਕਰੋ।
ਤੇਰੀ ਘਰ ਵਾਲੀ ਆਉਂਦੀ ਆ ਪਹਿਲਾਂ 8 ਵਜੇ ਆ ਕੇ ਬਹਿ ਜਾਂਦੀ ਆ ਪਹਿਲਾਂ।
ਨਾ ਗੱਲ ਸੁਣ ਵੇ, ਨਾ ਮੈਂ ਕਿਹੜੇ ਵੇਲੇ ਆ ਗਈ ਵੇ?
ਇਹਨੂੰ ਕਹਿ ਇਹਨੂੰ ਤੂੰ ਵੀ ਨਾ ਹੀ ਹੁਣ ਗੱਲ ਸੁਣ ਲੈ, ਸੁਣ ਲੈ ਤੈਨੂੰ ਵੀ, ਤੂੰ ਆਪਦਾ ਘਰ ਵਾਲੀ ਨੂੰ ਰੋਕ, ਮੈਂ ਰੋਕ ਲੂ ਇਹਨੂੰ ਆਪੇ।
ਨਹੀਂ ਹੋਈ।
ਤੂੰ ਤੂੰ ਵਗ ਵਗ ਜੋ ਸਾਡੇ ਘਰੋਂ, ਵਗ ਜਾ ਯਾਰ, ਅਰੇ ਵਗ ਜਾ।
ਮੇਰੀ ਗੱਲ ਸੁਣ ਲੈ, ਬੱਟੂ ਤੈਨੂੰ ਠੀਕ ਹੈ।
ਚੱਲ ਚੱਲ ਵੇ ਤੂੰ
ਆ ਸੂਆ ਨਹੀਂ ਦੇਖਿਆ ਸੂਆ ਤੇ ਟੋਟੇ ਟੋਟੇ ਕਰਕੇ ਸਿੱਟੂ ਹੁਣ।
ਮੈਨੂੰ ਪਿਸਤੌਲ ਲਿਆਉਣ ਦੇ, ਖੜ ਜਾ ਮੈਨੂੰ।
ਠੀਕ ਹੈ, ਪਸਤਾਲ ਤੂੰ ਲਿਆ ਜਿਹੜੀ ਲੈ ਕੇ ਆਉਣੀ ਆ ਤੂੰ ਲਿਆਓ ਕੁੱਟ ਕੇ ਮੈਂ ਇਹਦੇ ਮਗਰ ਹੈ।
ਜਾ, ਜਾ ਵੇ ਤੂੰ ਪਿਸਤੌਲ ਲੈ ਕੇ ਆ ਵੇ। ਭੱਗ ਜਾ, ਭੱਗ ਜਾ ਵੇ, ਇਹ ਨਿੱਤ ਬੰਦਾ ਮਾਰਦਾ ਵੇ, ਇਹ ਗੋਲੀ ਕੱਢ ਦੂੰ ਤੇਰੇ ਵਿੱਚ ਦੀ ਵੇ, ਭੱਗ ਜਾ ਵੇ।
ਤੂੰ ਹਿਸਾਬ ਲਾ ਲਾ ਤੂੰ ਤੂੰ ਕੀ ਹੈਂ? ਇਹਦੇ ਕੋਲ ਹੈ ਵੀ ਹੈ ਕਿ ਨਾ ਕੁਛ ਹੈ?
ਹੈਗਾ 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 ਗਾ।
ਮਰਵਾਤਾ ਨਹੀਂ ਤਾਂ ਤੂੰ ਆ ਕੇ ਇਹਨਾਂ ਦੇ ਘਰੇ ਬਹਿ ਜਾਂਦੀ, ਉਹਨਾਂ ਦੇ ਤਾਂ ਅੱਗੇ ਨਹੀਂ ਤੈਨੂੰ ਪਤਾ ਮੁੰਡਾ ਹੁੰਦਾ ਹੈ ਆਪਣੇ ਜੀ।
ਆਇਆ ਆਇਆ।
ਇੱਧਰ ਕਿੱਧਰ ਬਾੜੀ ਜਾਂਦੀ ਪਰਾਂ ਹੋਏ। ਚੱਲ।
ਹਾਏ ਵੜ ਜਾ ਅੰਦਰ, ਵੜ ਜਾ, ਭੱਗ ਜਾ, ਭੱਗ ਜਾ, ਭੱਗ ਗਏ ਉਹ।
ਕਿੱਧਰ ਗਏ, ਕਿੱਧਰ ਗਏ, ਕਿੱਧਰ ਗਏ? ਹਾਂ, ਵਗ ਗਏ।
ਹੋਰ
ਮੈਂ ਜਿੱਦ ਕੇ ਸ਼ੁਕਰ, ਮੈਂ ਤਾਂ ਪਿਸਤੌਲ ਵੀ ਨਹੀਂ ਤੇ ਆਇਆ ਸੀਗਾ।
ਪਿਸਤੌਲ ਕੀ ਤੇਰੇ ਟੋਟੇ ਟੋਟੇ ਕਰ ਦਿੰਦੇ ਉਹ, ਮਰ ਜਾਣਿਆ, ਟੋਟੇ ਟੋਟੇ ਕਰ ਦਿੰਦੇ ਤੇਰੇ ਉਹ।
ਸ਼ੁਕਰ ਬਾਗੀ, ਸ਼ੁਕਰ ਬਾਗੀ ਨਹੀਂ ਬਾਗੀ। ਲੈ ਭਗਵਾਨ ਨੇ ਆ ਚੱਕ ਖਲਾ, ਕੀ ਤਾਂ ਰੱਬ ਸੁਣ ਲੈਂਦਾ ਨਾ।
ਬੇ ਬੇ ਇਹ ਜੇ ਰੱਬ ਦੀਆਂ ਸੁਣਨੀਆਂ ਨਾ, ਮੈਂ ਤੈਨੂੰ ਦੱਸੀ ਜਾਂਦੀ ਆ, ਸਾਧ ਮੈਨੂੰ ਠੀਕ ਨਹੀਂ ਲੱਗਿਆ।
ਉਹ ਤੂੰ ਫੜਤਾ ਨਾ, ਠੀਕ ਹੀ ਲੱਗਿਆ ਨਹੀਂ ਲੱਗਿਆ, ਤੂੰ ਕਿਹੜਾ ਠੀਕ ਆ? ਤੂੰ ਦੇ ਤੇਰੀ ਦੀ ਲੈ ਤੇਰੀ ਦੀ ਕੁੜੀ ਖੋਲ ਲੈ ਇਹਨੂੰ ਆ।
ਖੜ ਜਾ, ਇਹਨੂੰ ਹੁਣ ਖੋਲ ਤਾਂ ਲਵਾਂ ਨਾ। ਇਹ ਮੈਨੂੰ ਤਾਂ ਪਖੰਡੀ ਆ ਸਾਧ ਲੱਗਿਆ, ਮੈਂ ਤੈਨੂੰ ਦੱਸਾਂ ਗੱਲ।
ਉਹ ਤੂੰ ਕੋਈ ਗੱਲ ਨਹੀਂ, ਤੇ ਸਾਧ ਪਖੰਡੀ ਦੇ ਕੀ ਤਾਂ ਸੁਣ ਲਿਆ। ਉਹ ਕਈ ਵਾਰ ਤਾਂ
ਇਹੋ ਜਿਹੀਆਂ ਖਵਾਏਗਾ ਭਬੂਤੀਆਂ ਤੇ ਕਿਤੇ ਜਮੀ ਨਾ ਕਿਤੇ ਹੱਥੋਂ ਕੰਮ ਨਿਕਲ ਜੇ।
ਉਹ ਨਹੀਂ ਨਿਕਲਦਾ, ਤੂੰ ਕੁਛ ਹੁੰਦਾ, ਤੂੰ ਲੈ ਕੇ ਰੱਬ ਦਾ ਨਾਮ ਮਾਰ ਮਾਰ ਖਾ ਲਾ, ਪਤੀ ਨਹੀਂ ਹੁੰਦਾ। ਕਈ ਵਾਰ ਰਾਮ ਆ ਜਾਂਦਾ। ਐ ਜਾ, ਐ ਜਾ ਤੂੰ ਆ ਜੇ ਕਿਵੇਂ ਗਰਾਰੇ ਗਰਾਰੇ ਕਰਦੀ ਐ ਪਰੇ ਫੜਾ।
ਬੇ ਮੈਂ ਤੈਨੂੰ ਆਖੀ ਜਾਂਦੀ ਆ, ਭਬੂਤੀ ਮੈਨੂੰ ਠੀਕ ਨਹੀਂ ਲੱਗਦੀ।
ਉਹ ਤੂੰ ਤੇ ਬਸ ਖਾ ਲਾ, ਪਤੀ ਨਹੀਂ ਹੁੰਦਾ, ਰੱਬ ਸੁਣ ਲੈ, ਕੋਈ ਗੱਲ ਨਹੀਂ, ਬਹਿ ਜਾ।
ਆਏ ਬੇ ਮੇਰੇ ਦਰਦ ਹੋਣ ਲੱਗ ਗਿਆ ਵੇ।
ਉਹ ਕੀ ਹੋ ਗਿਆ ਹੁਣ ਤੈਨੂੰ?
ਆਏ ਵੇ ਆ ਜਾ, ਭੱਜ ਗਿਆ ਵੇ, ਮੇਰਾ ਸਾਹ ਰੁਕ ਗਿਆ ਵੇ। ਹਾਏ
ਉਹ ਕੀ ਸਾਹ ਰੁਕ ਗਿਆ ਤੇਰਾ? ਉਹ ਵੀ ਮਰੀ ਨਹੀਂ ਆਣਾ। ਕੀ ਹੋ ਗਿਆ?
ਹਾਏ ਵੇ, ਆਏ ਆਏ ਵੇ ਮੇਰੇ ਦਰਦ ਉੱਠ ਖੜਿਆ ਵੇ।
ਦਰਦ ਹੋ ਗਿਆ? ਯੋਗਾ ਕਰ ਲੈ, ਯੋਗਾ। ਘਬਰਾਉ ਨਹੀਂ ਗਿਆ, ਯੋਗਾ ਕਰਾਇਆ ਕਰ, ਆਏ ਕਰ, ਆਏ ਆਏ ਆ ਓਏ ਆਏ, ਸਿੱਧੀ ਹੋ, ਸਿੱਧੀ ਹੋ, ਸਿੱਧੀ ਹੋ, ਆਏ ਆਏ ਕਰ, ਆਏ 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 ਤਾਂ ਚੱਕ।
ਆਏ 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 ਵੇ ਮੇਰੇ ਤੋਂ ਨਹੀਂ ਵਹਿਣੀ ਆਂਦਾ। ਹਾਏ ਹਾਏ ਵੇ ਮੇਰੇ ਤੋਂ ਨਹੀਂ ਵਹਿਣੀ ਆਂਦਾ। ਆਏ ਆਏ ਵੇ, ਆਏ ਵੇ ਮੈਨੂੰ ਲੱਗਦਾ ਵੇ ਜਵਾਕ ਵੀ ਯੋਗਾ ਕਰਨ ਲੱਗ ਗਿਆ।
ਆਹੋ, ਆਏ ਕਰ, ਆਏ ਆਏ ਆਏ।
ਆਏ ਵੇ, ਆਏ ਵੇ ਬਾਂਹ ਅੜ ਗਈ ਵੇ ਮੇਰੀ।
ਹਾਂ ਬਸ।
ਹਾਏ ਆਏ ਵੇ ਮੇਰੀ ਬਾਂਹ ਅੜ ਗਈ ਵੇ, ਮੈਨੂੰ ਲੱਗਦਾ ਜਵਾਕ ਯੋਗਾ ਕਰੀ ਜਾਂਦਾ ਅੰਦਰ ਵੇ।
ਕੀ ਹੋ ਗਿਆ? ਉਹ ਉਹ ਜਵਾਕ ਦਾ ਢਿੱਡ ਤੇ ਬਾਂਹ ਕੇ ਮਰ ਗਈ ਤੇਰੀ।
ਹਾਏ ਵੇ ਉਹ ਵੀ ਉਹਨੇ ਵੀ ਬਾਂਹ ਖੜੀ ਕੀਤੀ ਹੋਊਗੀ।
ਓਏ ਬਾਈ ਜਾ, ਬਾਈ ਜਾ, ਤੂੰ ਕੋਈ ਲੱਛਣ ਕਰੀ ਜਾਂਦਾ, ਬਾਈ ਇੱਥੇ।
ਆਏ ਆਏ ਵੇ, ਹਾਏ ਮਰ ਜਾਣਾ ਵੇ।
ਓਏ ਬਾਬੇ ਨੂੰ ਬੁਲਾਉਣਾ ਪਊ ਮੈਨੂੰ ਲੱਗਦਾ, ਸੁੱਖ ਨੂੰ ਫੋਨ ਲਾਉਣ ਦੇ ਮੈਨੂੰ।
ਆਏ ਵੇ, ਆਏ ਵੇ, ਆਏ ਵੇ ਮਰ ਜਾਣਾ, ਮੈਨੂੰ ਬਾਬਾ ਠੀਕ ਨਹੀਂ ਲੱਗਦਾ ਵੇ।
ਉਹ ਫੋਨ ਤੇ ਬਹਿ ਗਈ, ਖੜੀ ਹੋ ਜਾ। ਠੀਕ ਨਹੀਂ ਲੱਗਦਾ ਤੈਨੂੰ?
ਹਾਏ ਆਏ ਏ ਆਏ ਬੇ ਮੈਨੂੰ ਸਾਧ ਠੀਕ ਨਹੀਂ ਲੱਗਦਾ।
ਤੈਨੂੰ ਤਾਂ ਕੋਈ ਵੀ ਨਹੀਂ ਠੀਕ ਲੱਗਦਾ। ਮੈਨੂੰ ਲਾਉਣ ਦੇ, ਸੁੱਖ ਨੂੰ ਫੋਨ ਲਾਉਣ ਦੇ ਵੀ ਬਾਬੇ ਨੂੰ ਲਿਆਊਗਾ। ਓਏ ਤੈਨੂੰ ਤਾਂ ਮੈਂ ਵੀ ਨਹੀਂ ਠੀਕ ਲੱਗਦਾ।
ਆਏ।
ਸਾਧ ਨਹੀਂ ਠੀਕ ਲੱਗਦਾ ਤੈਨੂੰ।
ਬੇ ਮੈਨੂੰ ਤਾਂ ਠਰਕੀ ਜਿਹਾ ਲੱਗਿਆ। ਹਾਏ।
ਹੈਲੋ, ਉਹ ਸੁੱਖ ਯਾਰ, ਬਾਬੇ ਨੂੰ ਲੈ ਕੇ ਆ ਯਾਰ।
ਆਏ।
ਹਾਂ, ਲੈ ਕੇ ਆ ਉਹਨੂੰ ਫਟਾਫਟ, ਇਹਦੇ ਦਰਦ ਉੱਠ ਖੜਾ ਵਿਚਾਰੀ ਦੇ।
ਆਏ ਬੇ ਉਹਨੂੰ ਕਹਿੰਦੇ ਛੇਤੀ ਆ ਜਾ, ਮਰ ਜਾਣਾ, ਮੈਂ ਤਾਂ ਮਰ ਗਈ ਵੇ।
ਓਏ ਆਉਂਦਾ ਆਉਂਦਾ ਹੁਣ ਜਿਆਦੇ ਹੋ ਬਈ। ਪੈ ਜਾ, ਪੈ ਜਾ ਇੱਥੇ, ਪੈ ਜਾ।
ਆਏ। ਆਏ ਵੇ।
ਪੈ ਜਾ, ਪੈ ਜਾ।
ਆਏ ਵੇ ਮੈਨੂੰ ਸੇਬ ਲਿਆ ਦੇ।
ਜੇ ਮੈਂ ਸੇਬ ਦੁਖਦਾ ਢਿੱਡਾ, ਸੇਬ ਭਾਲਦੀ ਐ।
ਆਏ। ਆਏ ਬੇ ਮੈਨੂੰ ਛੱਲੀ ਲਿਆ ਦੇ।
ਲੈ ਹਾਏ, ਓ ਖਾਊਏ ਜਨਾਨੀ ਬਣਾਉਣਾ ਮੈਂ, ਠੀਕ ਹੈ।
ਆਏ। ਹਾਏ। ਆਏ।
ਹਰੀ ਓਮ, ਹਰੀ ਓਮ। ਆਹੀ ਘਰ ਆ ਬੱਚਾ?
ਹਾਂ ਬਾਬਾ, ਆਹੀ ਘਰ ਹੈਗਾ।
ਚੱਲ ਬੇਟਾ,
ਆਇਆ ਬਾਬਾ, ਚੱਲ ਗਏ।
ਰੁਕ ਬੇਟਾ,
ਕੀ ਹੋ ਗਿਆ ਬਾਬਾ?
ਇਸ ਘਰ 'ਚ ਬਹੁਤ ਵੱਡਾ ਪ੍ਰੇਤ ਆ ਜਿਹੜਾ ਤੁਹਾਡੇ ਤੇਰੇ ਚਾਚੇ ਦੇ ਘਰ ਲੜਾਈ ਪਵਾਉਂਦਾ, ਕਲੇਸ਼ ਰਹਿੰਦਾ ਤੇਰੀ ਮਾਸੀ ਨੂੰ।
ਹੂੰ। ਹੂੰ।
ਚੱਲ ਦੇਖਦੇ ਆ।
ਚੱਲ ਆਇਆ ਬਾਬਾ।
ਉਹ ਚੁੱਪ ਕਰ, ਆਉਂਦਾ ਹੋਣਾ ਬਾਬਾ।
ਹਾਏ ਵੇ ਮੇਰੇ ਦਰਦ ਬੜਾ ਹੋਈ ਜਾਂਦਾ।
ਓਏ ਹਟ ਜੋ, ਹਟ ਜੋ, ਹਟ ਜੋ, ਬਾਬਾ ਆਉਂਦਾ।
ਆ ਗਿਆ ਇੱਥੇ ਬਾਬਾ।
ਹਾਏ।
ਲੈ ਬਾਬਾ, ਉਹ ਬਾਬਾ ਜੀ ਆ ਗਏ ਨੇ। ਬਾਬਾ ਜੀ, ਉਹ ਬਾਬਾ ਜੀ, ਠੀਕ ਹੋ?
ਹਾਏ।
ਹਰੀ ਓਮ।
ਹਾਏ ਵੇ।
ਬਾਬਾ ਜੀ ਦੇਖੋ ਤੇਰਾ ਭਾਣਾ।
ਹਾਏ।
ਉਹ ਕੀ ਗੱਲ ਹੋ ਗਈ ਬਾਬਾ?
ਹਾਏ। ਹਾਏ।
ਹਾਏ, ਕੀ ਹੋ ਗਿਆ ਬਾਬਾ?
ਬਹੁਤ ਵੱਡਾ ਪ੍ਰੇਤ ਆ ਤੁਹਾਡੇ ਘਰ, ਬਹੁਤ ਵੱਡਾ ਸਾਇਆ।
ਹਾਏ ਵੇ। ਹਾਏ ਵੇ ਬਾਬਾ ਵੇ।
ਅੱਛਾ, ਕਰੋ ਬਾਬਾ ਹੱਲ ਫਿਰ।
ਬਾਬਾ ਮਿਹਰ ਕਰੋ।
ਕੋਈ ਨਾ ਬੇਟਾ, ਚੁੱਪ ਕਰ,
ਮਿਹਰ ਮਿਹਰ ਕਰੋ ਬਾਬਾ, ਇਹਦਾ ਮੰਜਾ ਸਿੱਧਾ ਕਰ ਦਈਏ ਬਾਬਾ ਇਹ।
ਚੁੱਪ ਕਰੋ ਬੇਟਾ, ਚੁੱਪ।
ਹਾਏ ਵੇ।
ਹਾਰੀ,
ਹਾਏ ਵੇ ਬਾਬਾ ਵੇ। ਹਾਏ।
ਚੁੱਪ ਕਰ ਬੇਟਾ।
ਹਾਏ। ਹਾਏ ਵੇ ਬਾਬਾ ਵੇ। ਵੇ ਮੇਰਾ ਸਾਹ ਬੰਦ ਹੋ ਗਿਆ ਵੇ।
ਚੱਲ ਤੂੰ ਜਲਾਲ, ਤੂੰ ਕੁਦਰਤ ਕਮਾਲ, ਤੂੰ ਔਖੇ ਵੇਲੇ ਨਾਲ, ਤੂੰ ਆਈ ਬਲਾ ਟਾਲ ਤੂੰ।
ਹਾਏ ਵੇ। ਹਾਏ ਵੇ ਮੈਂ
ਕਰੀ ਬਾਬਾ ਹੱਲ ਯਾਰ, ਕਰ ਹੱਲ।
ਬਾਬਾ ਮਿਹਰ ਕਰ, ਮਿਹਰ ਕਰ ਬਾਬਾ।
ਹੋਰ
ਚੁੱਪ ਕਰ ਬੇਟਾ।
ਹਾਏ ਵੇ ਮੈਂ ਨਹੀਂ ਬਚਦੀ। ਹਾਏ। ਹਾਏ ਵੇ, ਹਾਏ ਵੇ ਮੈਂ ਨਹੀਂ ਬਚਦੀ ਵੇ।
ਹਰੀ ਓਮ, ਹਰੀ ਓਮ,
ਹਾਏ। ਹਾਏ। ਹਾਏ ਹਾਏ ਵੇ ਮੈਂ ਨਹੀਂ ਬਚਦੀ ਵੇ।
ਹਰੀ ਓਮ, ਹਰੀ
ਹਾਏ। ਹਾਏ ਵੇ ਮੇਰਾ ਸਾਹ ਬੰਦ ਹੋ ਗਿਆ ਵੇ। ਹਾਏ।
ਕਰੋ ਬਾਬਾ ਹੱਲ ਯਾਰ, ਇਹਦਾ ਹੀ ਕਰੀ ਜਾਂਦੀ ਆ ਬਾਬਾ,
ਹਰੀ ਓਮ।
ਹਾਏ।
ਬਾਬਾ
ਹੱਲ ਕਰ ਕੇ।
ਹਾਏ ਵੇ।
ਘੰਟਾ ਹੋ ਗਿਆ ਇਹਨੂੰ।
ਕਰਦੇ ਆ ਬੇਟਾ, ਚੁੱਪ।
ਹਾਏ ਬਾਬਾ ਛੇਤੀ ਕਰ।
ਕੋਈ ਨਾ ਬੱਚਾ, ਛੇਤੀ ਕਰਾਂਗੇ।
ਹਾਏ ਬੇ ਮਰ ਜਾਣਾ, ਹੱਥ ਹੀ ਫੇਰੀ ਜਾਣਾ।
ਉਹ ਟੱਕ ਜਾ ਵਾ ਤੇਰੀ
ਉਹ ਰੁਕ ਜਾ ਬਾਬਾ, ਦੇਖਦੇ ਆ
ਹਾਏ।
ਇੱਕਦਮ ਆ
ਬੱਚਾ।
ਹਾਏ।
ਪੁੱਠੇ ਪੈਰਾਂ ਵਾਲੀ ਨਹੀਂ ਹਟਦੀ ਇਹ।
ਹਾਏ ਵੇ।
ਆਏ ਘਰ ਭਗਤਾ ਆ, ਇੱਕ ਹੋਰ ਤੈਨੂੰ ਪੁੜੀ
ਹਾਂ ਬਾਬਾ।
ਹਾਏ।
ਦੇ ਕੇ ਜਾਨਾ,
ਅੱਛਾ।
ਹਾਏ।
ਇਹਨੂੰ ਇੱਕ ਵਾਰੀ ਹੋਰ ਖਵਾ,
ਹਾਏ।
ਅੱਛਾ, ਖਵਾਈ ਨਾ ਦੇ
ਹਾਏ ਵੇ।
ਫੇਰ ਦੇਖਦੇ ਆ।
ਬਾਬਾ।
ਹਾਏ।
ਹਾਂ, ਹੁਣੇ ਹੀ ਖਵਾ।
ਹਾਏ।
ਲੈ ਫੜਾ ਖਾ,
ਹਰੀ ਓਮ,
ਹਾਏ।
ਆ ਲੈ, ਖੜੀ ਹੋ, ਖੜੀ ਹੋ, ਖਾ ਖਾ
ਹਾਏ ਵੇ। ਹਾਏ।
ਹਰੀ ਓਮ,
ਹਾਏ।
ਖਾ।
ਹਾਏ ਵੇ ਪਾਣੀ ਲਿਆ ਦੇ, ਪਾਣੀ ਦੀ ਘੁੱਟ ਲਿਆ ਦੇ ਵੇ।
ਹਰੀ ਓਮ, ਹਰੀ
ਹਾਏ।
ਲੈ ਫੜ, ਆ ਚੱਕ।
ਵੇ। ਹਾਏ।
ਜਾਲ ਤੂੰ ਜਲਾਲ ਤੂੰ ਕੁਦਰਤ ਕਮਾਲ ਤੂੰ, ਔਖੇ ਵੇਲੇ ਨਾਲ ਤੂੰ, ਆਈ ਬਲਾ ਟਾਲ ਤੂੰ।
ਹਾਏ ਹਾਏ ਹਾਏ।
ਭਾਂਦਾ ਪਤਾ ਨਹੀਂ ਕੀ ਹੋ ਗਿਆ ਮੋਟੋ ਨੂੰ।
ਵਾਹਿਗੁਰੂ।
ਹਾਏ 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 ਬਾਬਾ, ਮੈਂ ਨਹੀਂ ਬਚਦੀ ਵੇ। ਹਾਏ ਹਾਏ, ਮੈਂ ਨਹੀਂ ਬਚਦੀ ਵੇ।
ਹਰੀ ਓਮ।
ਉਹ ਪੈ ਜਾ, ਉਹ ਪੈ ਜਾ, ਕਲਾ ਸੜ ਗਏ,
ਹਾਏ
ਪਾਇਆ ਮਾਸੀ।
ਪੈ ਜਾ, ਪੈ ਜਾ।
ਕੰਮ ਤਾਂ ਖਰਾਬ ਹੋ ਗਿਆ ਲੱਗਦਾ, ਬੱਚਾ ਇੱਥੋਂ ਭੱਜਣਾ ਪੈਣਾ, ਬਹੁਤ ਮੁਸੀਬਤ ਪੈ ਗਈ।
ਹਾਏ, ਮਾਰਤੀ ਵੇ। ਹਾਏ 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 ਵੇ, ਮਾਰਤੀ ਵੇ।
ਚੱਲ ਦੇਖਦੇ ਆ ਕੋਈ ਜੁਗਾੜ ਲਾਉਣੇ ਆ।
ਹਾਏ ਹਾਏ
ਹੋਰ ਬਾਬਾ ਫਿਰ ਕਰੋ ਹੱਲ ਕੋਈ।
ਬੱਚਾ ਮੇਰੇ ਤਾਂ ਵੱਸੋਂ ਬਾਹਰ ਆ ਗੱਲ, ਤੂੰ ਕੇਰਾਂ ਇੱਕ ਵਾਰੀ ਡਾਕਟਰ ਨੂੰ ਦਿਖਾ ਦੇ, ਮੈਂ ਫੇਰ
ਹਾਏ
ਬਾਬਾ ਮੈਂ ਤਾਂ ਤੇਰੇ ਤੇ ਗੱਲ ਸਿੱਟੀ ਸੀ,
ਆ ਜਾਣਾ।
ਵੇ ਵੇ,
ਤੇਰੇ ਵੱਸੋਂ ਬਾਹਰ ਕਿਵੇਂ ਆ?
ਕੋਈ ਨਾ ਬੱਚਾ, ਮੈਂ ਵੀ ਹੱਲ ਕਰਦਾ ਮੈਂ।
ਮੈਂ ਪਹਿਲਾਂ ਹੀ ਕਹੀ ਜਾਂਦੀ ਸੀ ਵੇ।
ਬਾਬਾ ਤੂੰ ਹੀ ਕਰੇਗਾ, ਹੋਰ ਕੌਣ ਕਰੂਗਾ ਯਾਰ?
ਬਾਬਾ ਯਾਰ ਤੂੰ ਹੀ ਕਰਨਾ ਹੁਣ ਜਿਹੜਾ ਕੁਝ ਕਰਨਾਗਾ।
ਬਾਬਾ ਮੇਰੇ ਵੱਸੋਂ ਬਾਹਰ ਆ ਬੇਟਾ, ਮੈਂ ਜਿੰਨਾ ਕੁ
ਤੇਰੇ
ਬਾਬਾ ਸਾਰਾ ਕੁਝ ਤੇਰੇ ਤੋਂ ਕਰਾਇਆ
ਕਰਨਾ,
ਹੁਣ ਤੇਰੇ ਵੱਸੋਂ ਬਾਹਰ ਨੇ ਤੇ ਭੂਤੀਆਂ ਤਾਂ ਤੂੰ ਦਿੱਤੀਆਂ ਯਾਰ।
ਅਸੀਂ।
ਜਿੰਨਾ ਕੁ ਮੈਂ ਕਰਨਾ ਸੀ ਕਰਤਾ ਬੇਟਾ, ਤੁਸੀਂ ਡਾਕਟਰ ਨੂੰ ਦਿਖਾ ਲਓ।
ਅੱਗੇ ਵੀ ਬਾਬਾ ਤੈਨੂੰ ਕਰਨਾ ਪਊ ਹੁਣ।
ਉਹ ਬੱਚਾ ਮੈਂ ਕਹਿ ਤਾ ਨਾ ਤੁਹਾਨੂੰ ਭਗਤਾ, ਮੈਂ ਕਿਹੜਾ
ਵੇ ਇਹਨੂੰ ਫੜ ਲਓ, ਮਰ ਜਾਣੇ ਨੂੰ। ਮੈਂ
ਬਾਬਾ ਤੈਨੂੰ ਕਰਨਾ ਪਊ ਹੁਣ ਤਾਂ।
ਭੱਜਿਆ ਜਾਣਾ।
ਹਾਏ ਵੇ, ਮੈਂ ਪਹਿਲਾਂ ਹੀ ਆਖਿਆ ਸੀ ਕੁਛ ਨਹੀਂ ਇਹਦੇ ਕੋਲੇ।
ਬਾਬਾ ਹੁਣ ਤਾਂ ਤੈਨੂੰ ਕਰਨਾ ਪਊਗਾ।
ਹਾਏ ਹਾਏ ਹਾਏ, ਫੜ ਲਓ, ਬੰਨ ਲਓ
ਧੱਕਾ ਨਾ, ਧੱਕਾ ਨਾ ਕਰੋ, ਕੋਈ ਨਾ ਬੇਟਾ, ਮੈਂ ਕੋਈ ਹੋਰ ਹੱਲ ਕਰਦਾ, ਕੋਈ ਨਾ ਤੁਸੀਂ ਮੈਨੂੰ
ਕੀ
ਇਹਨੂੰ,
ਐਡੂ ਬਾਅਦ ਕੀ ਹੋਊਗਾ ਬਾਬਾ?
ਹੱਲ ਕਰੇਗਾ?
ਬੰਨ ਲਓ, ਮਰ
ਹੱਲ ਹੁਣ ਚੱਲ।
ਉਹ ਮੈਂ ਭੂਤੀ ਹੋਰ
ਜਾਣੇ ਸਾਲੇ ਨੂੰ,
ਉਹ ਬਾਬਾ ਹੁਣ ਕਰ
ਕਰਾਉਣਾ।
ਜਾਨਵਰ ਵੇ।
ਹੱਲ। ਉਹ ਬਾਬਾ, ਉਹ ਬਾਬਾ, ਉਹ ਬਾਬਾ, ਬਾਬਾ।
ਹਾਏ ਹਾਏ
ਮੇਰਾ ਲਾ ਠੱਗ ਬੂਪਣਾ ਠੱਗ ਕੇ ਲੈ ਗਿਆ। ਤੂੰ ਤਾਂ ਕਹਿੰਦਾ ਸੀ ਉਹ ਤੂੰ ਉਹ ਕਰ ਗਿਆ।
ਮੈਂ ਕੀ ਕਰਾਂ ਚਾਚਾ ਯਾਰ?
ਠੱਗ ਲੈ ਮੈਨੂੰ, ਠੱਗ ਕੇ ਲੈ ਗਿਆ ਤੇਰੀ ਵਜ੍ਹਾ ਨਾਲ।
ਉਹ ਤਾਂ ਕਹੀ ਜਾਂਦੇ ਸੀਗੇ।
ਕੀ ਲੈ ਜਾਂਦੇ? ਚੱਲ ਉਹਨੂੰ ਡਾਕਟਰ ਕੋਲੇ ਲੈ ਕੇ ਚੱਲ ਗਏ ਹੁਣ।
ਚੱਲ ਚੱਲ ਗਏ ਡਾਕਟਰ ਕੋਲ।
ਤਾਂ ਲੈ ਗਿਆ ਠੱਗ ਐ ਆਪ ਬੁੱਧੀ
ਚੱਲ।
ਹਾਏ ਹਾਏ
ਖਾਣੀ ਨਹੀਂ ਸਮਝ ਆਉਂਦੀ। ਲੈ ਕੇ ਚੱਲ ਯਾਰ, ਹੁਣ ਇਹੀ ਹੱਲ ਹੈ ਇਹਦਾ ਤਾਂ।
ਹਾਏ ਹਾਏ
ਉਹ ਡਾਕਟਰ ਕੋਲ ਨਹੀਂ ਜਾਣਾ ਪਊ।
ਪਾ ਚੱਪਲਾ, ਡਾਕਟਰ ਕੋਲੇ ਲੈ ਕੇ ਜਾਣਾ ਪਊ।
ਹਾਏ ਵੇ, ਮੈਂ ਪਹਿਲਾਂ ਹੀ ਆਖਿਆ ਸੀ ਵੇ।
ਓ ਹੁਣ ਲੈ ਜਾਣਾ
ਵੇ ਕੁਛ ਨਹੀਂ ਇਹਨਾਂ ਕੋਲੇ।
ਹੁਣ ਲੈ ਜਾਂਦੇ ਆ, ਹੁਣ ਕੀ ਹੁੰਦਾ?
ਕਲਾਸਣਗੇ, ਇਹ ਨਹੀਂ ਕਲਾਸਣਗੇ, ਹੁਣ ਲੈ ਜਾਣਾ ਤੈਨੂੰ ਮੈਂ।
ਹਾਏ, ਮੈਂ ਨਹੀਂ ਬਚਦੀ ਵੇ।
ਕੁਛ ਨਹੀਂ ਹੁੰਦਾ ਮਾਸੀ, ਹੁਣ
ਹਾਏ
ਇੱਕ ਤਾਂ ਹਾਏ ਹਾਏ ਨਾ ਮਰਵਾ ਲੈ ਤੇਰੀ ਨੇ ਮੈਨੂੰ।
ਲੈ ਚੱਲਦੇ ਤੈਨੂੰ।
ਹਾਏ, ਮੈਂ ਨਹੀਂ ਬਚਦੀ ਵੇ।
ਤੂੰ ਬਚੇ ਵੀ ਨਾ।
ਹਾਏ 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 ਹਾਏ, ਮਾਰਤੀ ਵੇ। ਹਾਏ ਵੇ, ਹੌਲੀ ਮਰ ਜਾਣਿਆ।
ਆਓ ਡਾਕਟਰ ਸਾਹਿਬ ਦੇਖੋ ਫਿਰ। ਪਾਣੀ ਪਾ ਦੋ।
ਹਾਏ ਹਾਏ ਵੇ, ਮੇਰਾ ਸਰੀਰ ਠੰਡਾ ਪੈਂਦਾ ਜਾਂਦਾ ਵੇ।
ਹੌਲੀ ਆ। ਮੈਂ ਕਿਉਂ ਤੈਨੂੰ ਸ਼ਿਮਲੇ ਆਈ ਐ ਤੇ ਠੰਡੇ ਪਏ ਤੈਨੂੰ।
ਹਾਏ ਹਾਏ ਵੇ, ਹਾਏ, ਲੱਤ ਖੜ ਗਈ ਵੇ। ਹਾਏ, ਪੈਰ ਧਰ ਦੋ ਚੱਕ ਦਾ। ਹਾਏ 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 ਵੇ,
ਦੇਖੋ ਡਾਕਟਰ ਸਾਹਿਬ ਕਰੇ ਇਹਨੂੰ ਕੀ ਹੋਇਆ ਇਹਨੂੰ।
ਕੀ ਗੱਲ ਹੋ ਗਈ?
ਹਾਏ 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 ਵੇ, ਹਾਏ, ਦੇਖ ਲੈ ਡਾਕਟਰਾ।
ਚੰਗਾੜਾ ਮਾਰੀ ਜਾਂਦੀ ਆ ਕਿੰਨੇ ਦਿਨਾਂ ਦੀਆਂ ਆਈ ਇਹ ਤਾਂ। ਕੀ ਹੋ ਗਿਆ ਜੀ? ਦੇਖੋ ਕਰਾ।
ਹਾਏ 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 ਵੇ,
ਉਹ ਟਿਕ ਜਾ,
ਕੀ ਹੋਇਆ? ਕੀ ਤਕਲੀਫ ਕੀ ਹੈ?
ਹਾਏ ਵੇ, ਜੇ ਮੈਨੂੰ ਪਤਾ ਹੋਵੇ ਤੇਰੇ ਕੋਲੇ ਕਿਉਂ ਆ।
ਦਰਦ ਹੁੰਦਾ?
ਹਾਏ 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 ਵੇ, ਮੈਨੂੰ ਲੱਗਦਾ ਜਵਾਕ ਭੰਗੜਾ ਪਾਈ ਜਾਂਦਾ ਵੇ।
ਉਹ ਟਿਕ ਜਾ, ਉਹ ਟਿਕ ਜਾ ਤੂੰ।
ਹਾਏ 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 ਹਾਏ, ਛੇਤੀ ਕਰ ਡਾਕਟਰਾ ਵੇ।
ਕੀ ਹੋ ਗਿਆ ਡਾਕਟਰ ਸਾਹਿਬ?
ਹਾਏ ਹਾਏ
ਬੀਪੀ ਤਾਂ ਠੀਕ ਹੈ, ਦਰਦ ਹੁੰਦਾ ਹੈ?
ਹਾਂ ਦਰਦ ਹੁੰਦਾ ਜੀ ਇਹਦੇ ਕਈ ਦਿਨਾਂ ਦਾ।
ਹਾਏ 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 ਹਾਏ, ਮਰ ਗਈ ਵੇ। ਹਾਏ ਵੇ, ਮੈਂ ਨਹੀਂ ਬਚਦੀ।
ਇਹਨਾਂ ਦਾ ਅਲਟਰਾਸਾਊਂਡ ਕਰਨਾ ਪਊ ਪਹਿਲਾਂ। ਕਰਾਇਆ ਅਲਟਰਾਸਾਊਂਡ ਤੁਸੀਂ?
ਹਾਏ
ਨਾ ਜੀ, ਕਰਾਈ ਨਹੀਂ ਜੀ,
ਕਰਾਇਆ ਨਹੀਂ?
ਹਾਏ ਵੇ, ਮੈਂ ਨਹੀਂ ਬਚਦੀ
ਅਲਟਰਾਸਾਊਂਡ
ਨਹੀਂ ਕਰਾਈ।
ਵੇ।
ਕਰਨਾ ਪਊ ਇਹਨਾਂ ਦਾ ਪਹਿਲਾਂ। ਅਲਟਰਾਸਾਊਂਡ ਕਰਕੇ ਫਿਰ ਦੇਖਦੇ ਹਾਂ ਕੀ ਤਕਲੀਫ ਹੈ, ਕਾਹਦੇ ਕਾਰਨ ਹੋ ਰਹੀ ਹੈ।
ਠੀਕ ਆ ਡਾਕਟਰ ਸਾਹਿਬ, ਦੇਖੋ ਫਿਰ ਅਲਟਰਾਸਾਊਂਡ ਕਰਕੇ ਦੇਖੋ ਫਿਰ।
ਹਾਂ, ਅਲਟਰਾਸਾਊਂਡ ਕਰੋ ਜੀ, ਅੰਦਰ ਲੈ ਜਾਓ, ਅਲਟਰਾਸਾਊਂਡ ਕਰੋ।
ਹਾਏ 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 ਵੇ, ਖੜੀ ਕਰ ਲਾ।
ਓਏ ਖੜੀ ਹੋ ਜਾ ਮੱਜੇ ਮੱਜੇ, ਖੜੀ ਹੋ ਜਾ ਕਰ।
ਹਾਏ ਵੇ, ਹਾਏ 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 ਵੇ, ਹਾਏ ਵੇ, ਤੇਰੇ ਛਾਪੇ ਛੇੜਿਆ ਸਾਰੇ।
ਇਧਰੋਂ ਮੋਟੀ ਗੱਲ ਪਾਤੀ ਮੇਰੇ।
ਹਾਏ ਹਾਏ ਵੇ, ਮੈਨੂੰ ਫੜ ਕੇ ਲੈ ਜਾਓ ਵੇ।
ਓਏ ਖੜ ਜਾ ਤੂੰ, ਖੜ ਜਾ ਤੂੰ।
ਹਾਏ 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 ਵੇ, ਹਾਏ ਹਾਏ ਵੇ, ਮਰ ਜਾਣਾ ਵੇ।
ਹਾਏ, ਕਿੱਧਰ ਲੈ ਕੇ ਜਾਂਦੇ ਆ ਹੁਣ ਇਹਨੂੰ? ਰੱਬਾ ਚੰਗਾ ਕਰੀਂ ਕੰਮ। ਉਹ ਖੁਸ਼ ਕੀ ਬਣੂ ਯਾਰ ਭੈਣ ਦਾ।
ਰੱਬ ਸੁੱਖ ਰੱਖੇ ਬਸ ਹੁਣ ਤਾਂ।
ਰੱਬ ਦਾ ਸੁੱਖ ਰੱਖੂਗਾ। ਗੱਲ ਕਰ, ਮੈਨੂੰ ਚਿੰਤਾ ਹੋ ਗਈ ਹੈ। ਇੱਕ ਤਾਂ ਉਹਨੂੰ ਢਿੱਲੀ ਨੂੰ ਬੜਾ ਦਿਨ ਹੋ ਗਏ। ਡਾਕਟਰ ਸਾਹਿਬ ਦੇਖੋ ਕੋਈ ਮਾੜਾ ਮੋਟਾ ਕੀ ਆਉਂਦਾ ਸਰੀਰ 'ਚ।
ਹਾਂਜੀ, ਬਸ ਦੇਖਦੇ ਦੇਖਦੇ ਰਿਪੋਰਟ ਆ ਜਾਣ ਦਿਓ, ਰਿਪੋਰਟ ਤੋਂ ਬਾਅਦ ਹੀ ਦੱਸਾਂਗੇ ਕੁਛ ਨਾ ਕੁਛ।
ਕਰੋ ਜੀ ਚੈੱਕਅਪ ਛੇਤੀ ਜੀ।
ਚਿੰਤਾ ਹੋਈ ਵੀ ਆ ਮੈਨੂੰ, ਕੋਈ ਹੋਰ ਨਾ ਕੋਈ ਨਾ ਹੋ ਜੇ।
ਰਿਪੋਰਟ ਆ ਜਾਣ ਦਿਓ, ਅਲਟਰਾਸਾਊਂਡ ਕਰਨ ਭੇਜਿਆ, ਰਿਪੋਰਟ ਆ ਗਈ ਉਸ ਤੋਂ ਬਾਅਦ ਹੀ ਦੱਸਾਂਗੇ ਤੁਹਾਨੂੰ ਵੀ ਕੀ ਦਿੱਕਤ ਹੈ ਕੀ ਨਹੀਂ। ਜੇ ਆਪਣੇ ਹਿਸਾਬ 'ਚ ਆਉਂਦਾ ਹੋਇਆ ਤਾਂ ਆਪਾਂ ਦੇਖ ਲੈਂਦੇ ਹਾਂ, ਦੱਸ ਦਿੰਦੇ ਹਾਂ ਤੁਹਾਨੂੰ।
ਹਾਂਜੀ,
ਰਿਪੋਰਟ ਆ ਜਾਣ ਦਿਓ ਇੱਕ ਵਾਰੀ। ਬਸ ਹੁਣ ਆ ਗਈ।
ਤੁਹਾਡੇ ਹਿਸਾਬ 'ਚ ਹੀ ਆ ਡਾਕਟਰ, ਤੁਸੀਂ ਰੱਬ ਹੁੰਦੇ ਹੋ ਡਾਕਟਰ ਸਾਹਿਬ।
ਹਾਂ, ਬਸ ਆ ਗਈ ਰਿਪੋਰਟ, ਆ ਗਈ, ਆ ਗਈ ਰਿਪੋਰਟ। ਦੇਖ
ਕੀ ਹੈ ਡਾਕਟਰ ਸਾਹਿਬ?
ਦੇਖਦੇ ਦੇਖ। ਦਰਦ ਹੁੰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਡਾਕਟਰ ਦਰਦ ਤਾਂ ਪਹਿਲਾਂ ਹੁੰਦਾ ਹੁੰਦਾ ਸੀ, ਇਹਦੀ ਦਵਾਈ ਨਾਲ ਸੈੱਟ ਹੋ ਜਾਂਦਾ ਸੀ। ਗੱਲ ਕਰ ਕੱਲ੍ਹ ਦਾ ਇਹਦੀ ਜ਼ਿਆਦਾ ਹੋਈ ਜਾਂਦਾ ਬਲਾ।
ਅੱਛਾ, ਇਹ ਤਾਂ ਤੁਸੀਂ ਕੰਮ ਹੀ ਬਾਹਲਾ ਵਧਾਈ ਬੈਠੇ ਹੋ ਜੀ ਇਹਦਾ।
ਕੀ ਹੋ ਗਿਆ ਡਾਕਟਰ ਸਾਹਿਬ?
ਇਹਨਾਂ ਬੱਚੇ ਦੇ ਸਾਹ ਵਾਲੀ ਨਲੀ 'ਚ ਕੋਈ ਕਾਲੇ ਰੰਗ ਦੀ ਚੀਜ਼ ਫਸੀ ਪਈ ਹੈ, ਕੋਈ ਜਾਲਾ ਜੂਲਾ ਬਣਿਆ ਪਿਆ ਜੀ, ਤੇ ਇਹ ਤਾਂ ਕਰਕੇ ਦਰਦ ਹੁੰਦਾ ਇਹਨਾਂ ਦੇ, ਤੇ ਮਾਂ ਨੂੰ ਤੇ ਬੱਚੇ ਨੂੰ ਦੋਨਾਂ ਨੂੰ ਖਤਰਾ ਹੈ, ਤੇ ਐਮਰਜੈਂਸੀ ਆਪਰੇਸ਼ਨ ਕਰਨਾ ਪਊ ਇਹਨਾਂ ਦਾ।
ਅੱਛਾ ਡਾਕਟਰ, ਅੱਛਾ ਜੀ। ਹਾਏ ਓ ਰੱਬਾ ਓਏ।
ਤੇ ਇਹਨਾਂ ਦਾ ਤੁਸੀਂ ਦੇਖ ਲਓ, ਵੈਸੇ ਤਾਂ ਕੰਮ ਬਾਹਲਾ ਵਧਿਆ ਪਿਆ, ਤੇ ਜੇ ਤਾਂ ਤੁਸੀਂ ਗਾਹਾਂ ਲੈ ਜਾਣਾ ਚਾਹੁੰਦੇ ਤਾਂ ਗਾਹਾਂ ਲੈ ਜਾਓ ਕਿਤੇ, ਤੇ ਜੇ ਤੁਸੀਂ ਕਹੋ ਤਾਂ ਆਪਣੇ ਕੋਲ ਇੱਥੇ ਪੈਸੇ ਜਮ੍ਹਾਂ ਕਰਵਾ ਦਿਓ, ਫਿਰ ਆਪਾਂ ਅਗਲੀ ਕਾਰਵਾਈ ਮੰਨ ਲਓ ਸ਼ੁਰੂ ਕਰ ਦਿੰਦੇ ਹਾਂ। ਤੇ ਗਾਹਾਂ ਨਰਸ ਨੂੰ ਕਹਿ ਦਿੰਦੇ 10,000
ਡਾਕਟਰ ਸਾਹਿਬ ਮੈਂ ਤਾਂ ਗਰੀਬ ਬੰਦਾ, ਮੈਂ
ਅਸੀਂ ਤਾਂ
ਰੁਪਏ।
ਗਾਹਾਂ ਕਿੱਥੇ ਜਾਊਂਗਾ ਜੀ?
ਗਰੀਬ ਬੰਦੇ ਆ ਜੀ, ਪੈਸੇ ਕਿੱਥੋਂ ਹੱਲ
ਤੁਸੀਂ
ਨਹੀਂ, ਗਰੀਬ ਬੰਦੇ
ਕਰਾਂਗੇ?
ਦੇਖੋ ਡਾਕਟਰ ਸਾਹਿਬ।
ਤਾਂ ਹੈਗੇ, ਪਤਾ ਕੀ ਇਹ ਕੰਮ ਬਾਹਲਾ ਵਧਿਆ ਪਿਆ ਜੀ, ਜੇ ਇਹੋ ਜਿਹਾ ਹੁੰਦਾ ਤਾਂ ਆਪਾਂ ਤੁਹਾਨੂੰ ਦੱਸ ਦਿੰਦੇ ਭਾਈ। ਤੇ ਕੰਮ ਤੁਸੀਂ ਪਹਿਲਾਂ ਹੀ ਬਾਹਲਾ ਵਧਾ ਰੱਖਿਆ। ਇਹਨਾਂ ਨੂੰ ਖਾਣ ਪੀਣ ਨੂੰ ਕੀ ਦਿੱਤਾ ਸੀ? ਕੁਛ ਦਿੱਤਾ ਸੀ?
ਖਾਣ ਪੀਣ ਤੋਂ ਡਾਕਟਰ ਸਾਹਿਬ ਕੁਛ ਨਹੀਂ ਦਿੱਤਾ ਇਹਨੂੰ, ਬਸ ਊਂ ਖਾਂਦੀ ਰਹੀ ਹੈ, ਕੇਲੇ ਸੇਬ ਖਾਂਦੀ ਰਹੀ ਹੈ ਜੀ, ਹੋਰ ਤਾਂ ਕੁਛ ਨਹੀਂ।
ਨਹੀਂ, ਫਿਰ ਉਹ ਕੇਲੇ ਸੇਬ ਤਾਂ ਐਂ ਨਾ, ਮੰਨ ਲਓ ਉਹ ਤਾਂ ਖਾਣ ਪੀਣ ਵਾਲੀ ਚੀਜ਼ ਹੈਗੀ, ਉਹ ਜਿਹੜੀ ਅੰਦਰ ਫਸੀ ਪਈ ਹੈ ਚੀਜ਼ ਕੋਈ ਕਾਲੇ ਰੰਗ ਦੀ ਜਾਂ ਕੋਈ ਇਸ ਤਰ੍ਹਾਂ ਦਾ ਕੋਈ ਦਿੱਤਾ ਹੋਵੇ ਤੁਸੀਂ ਇਹਨਾਂ ਨੂੰ, ਇਸ ਤਰ੍ਹਾਂ ਯਾਦ ਕਰ ਲਓ ਤੁਸੀਂ ਦਿੱਤਾ ਹੋਵੇ, ਉਹ ਤਾਂ ਹੀ ਫਸਿਆ ਨਾ, ਮੰਨ ਲਓ ਜੇ ਕੋਈ ਉਹਦੇ ਸਾਹ ਵਾਲੀ ਨਲੀ 'ਚ।
ਡਾਕਟਰ ਸਾਹਿਬ ਇਹਨਾਂ ਨੂੰ ਸਾਧ ਕੋਲੇ ਜਾਂਦੇ ਰਹੇ, ਉਹਦੇ ਵੀ ਭਭੂਤੀ ਦਿੱਤੀ ਸੀਗੀ ਜੀ ਮੈਂ
ਬਸ ਫਿਰ ਇੱਥੇ ਹੀ ਆਪਾਂ ਗਲਤੀ ਕਰੇ ਨਾ, ਇੱਥੇ ਹੀ ਮਾਰ ਖਾ ਜਾਂਦੇ ਹਾਂ ਜਿਹੜੀ ਆਪਾਂ ਭੂਤੀਆਂ ਦੇ। ਕਿੰਨੇ ਕੁ ਦਿਨ ਹੋ ਗਏ ਖਾਂਦਿਆਂ ਨੂੰ?
ਉਹਨੂੰ। ਡਾਕਟਰ ਸਾਹਿਬ ਹੋ ਗਏ 15-20 ਦਿਨ ਹੋ ਗਏ ਡਾਕਟਰ ਸਾਹਿਬ ਉਹ ਤਾਂ।
ਬਸ ਫਿਰ ਉਹੀ ਅੰਦਰ ਇਕੱਠੀ ਹੋਈ ਗਈ, ਉਹ ਮੰਨ ਲਓ ਅੰਦਰ ਜਾਲਾ ਬਣ ਗਿਆ ਉਹਦਾ ਸਾਹ ਵਾਲੀ ਨਲੀ 'ਚ, ਸਾਹ ਲੈਣ 'ਚ ਦਿੱਕਤ ਹੋ ਰਹੀ ਹੈ ਹੁਣ ਬੱਚੇ ਨੂੰ। ਤੇ ਇਹਨਾਂ ਦਾ ਕੰਮ ਬਾਹਲਾ ਵਧਿਆ ਪਿਆ ਜੀ, ਤੁਸੀਂ ਆਪਦਾ ਦੇਖ ਲਓ ਕਿਤੇ ਹੋਰ ਦਿਖਾ ਲਓ, ਮੈਂ ਤਾਂ ਕਹਿੰਦਾ ਗਾਹਾਂ ਲੈ ਜਾਓ ਤੁਸੀਂ।
ਨਹੀਂ ਡਾਕਟਰ ਸਾਹਿਬ, ਕਿਉਂ ਡਾਕਟਰ ਸਾਹਿਬ, ਮੈਂ ਗਰੀਬ
ਡਾਕਟਰ ਸਾਹਿਬ, ਅਸੀਂ ਗਰੀਬ ਬੰਦੇ, ਹੋਰ
ਨਹੀਂ, ਆਇਆ ਨਾ, ਪਤਾ ਕੀ ਹੈ,
ਬੰਦਾ।
ਕਿੱਥੇ ਜਾਵਾਂਗੇ ਜੀ?
ਕੰਮ ਬਾਹਲਾ ਵਧਿਆ ਪਿਆ ਜੀ, ਆਪਣੇ ਹੱਥ ਵੱਸ ਦਾ ਹੁੰਦਾ ਤਾਂ ਆਪਾਂ ਕਰ ਦਿੰਦੇ ਜੀ।
ਤੁਸੀਂ ਨਹੀਂ ਡਾਕਟਰ ਸਾਹਿਬ, ਤੁਸੀਂ ਕਰੋ।
ਉਹ ਬੱਚੇ ਨੂੰ ਤੇ ਮਾਂ ਨੂੰ ਦੋਨੋਂ।
ਡਾਕਟਰ ਸਾਹਿਬ ਕਹਿੰਦੇ ਡਾਕਟਰ ਸਾਹਿਬ ਰੱਬ ਦਾ ਰੂਪ ਹੁੰਦੇ ਆ ਡਾਕਟਰ, ਤੇ ਤੁਸੀਂ ਕਰੋ ਡਾਕਟਰ ਸਾਹਿਬ।
ਨਹੀਂ, ਉਹ ਤਾਂ ਗੱਲ ਠੀਕ ਹੈ, ਪਤਾ ਕੀ ਹੈ, ਬੱਚੇ ਨੂੰ ਤੇ ਮਾਂ ਨੂੰ
ਮੈਂ ਗਰੀਬ ਬੰਦਾ, ਮੈਂ ਕਿੱਥੇ ਲੈ ਕੇ ਜਾਵਾਂ?
ਅਸੀਂ ਤਾਂ ਤੁਹਾਡੇ ਆਸਰੇ ਆ ਜੀ।
ਦੋਨਾਂ ਨੂੰ ਬੱਚਤ ਦਿੱਕਤ ਜ਼ਿਆਦਾ ਹੋ ਰਹੀ ਹੈ ਤੇ ਤਕਲੀਫ ਜ਼ਿਆਦਾ ਹੋਈ ਪਈ, ਤਾਂ ਕਰਕੇ ਤੁਹਾਨੂੰ ਕਹਿ ਰਿਹਾ ਵੀ ਜੇ ਤੁਸੀਂ ਗਾਹਾਂ ਦਿਖਾ ਲਓ ਇੱਕ ਵਾਰੀ। ਆਹ ਲਓ ਜੀ ਤੁਹਾਡੀਆਂ ਰਿਪੋਰਟਾਂ ਭਾਈ, ਸਾਡੇ ਵੱਸੋਂ ਕੰਮ ਬਾਹਰ ਹੈ ਜੀ, ਤੁਸੀਂ ਆਪਦਾ ਕਿਤੇ ਹੋਰ ਦਿਖਾ ਲਓ ਗਾਹਾਂ, ਕੰਮ ਬਾਹਲਾ ਵਧਾ ਰੱਖਿਆ
ਦੇਖੋ ਡਾਕਟਰ ਸਾਹਿਬ।
ਨਾ ਐਂ ਨਾ ਕਰੋ ਜੀ।
ਤੁਸੀਂ। ਪਤਾ ਕੀ ਹੈ, ਤੁਸੀਂ ਆਪਦੇ ਆਪਦੇ ਪੈਰ ਆਪ ਕੁਹਾੜਾ ਮਾਰ ਕੇ ਕੰਮ ਬਾਹਲਾ ਵਧਾ ਰੱਖਿਆ।
ਨਹੀਂ ਡਾਕਟਰ ਸਾਹਿਬ, ਐਂ ਨਾ।
ਜੇ ਸਾਡੇ ਹੱਥੋਂ ਆਸ ਹੁੰਦਾ ਤਾਂ ਭਾਈ ਅਸੀਂ ਤੁਹਾਨੂੰ ਦੱਸ ਦਿੰਦੇ, ਤੁਸੀਂ ਆਪਦਾ ਗਾਂ ਦਿਖਾ ਲਓ। ਆਹ ਲਓ ਤੁਹਾਡੀਆਂ ਰਿਪੋਰਟਾਂ।
ਨਹੀਂ ਡਾਕਟਰ ਸਾਹਿਬ, ਮੈਂ ਗਰੀਬ ਬੰਦਾ, ਮੈਂ
ਨਹੀਂ ਜੀ, ਤੁਹਾਨੂੰ ਕਰਨਾ ਪਊ ਜੀ।
ਉਹ ਨਹੀਂ ਨਹੀਂ, ਉਹ ਤਾਂ ਗੱਲ ਠੀਕ ਹੈ।
ਕਿੱਥੇ ਜਾਵਾਂ ਡਾਕਟਰ?
ਪਤਾ ਕੀ ਹੈ ਭਾਈ, ਕੰਮ ਬਾਹਲਾ ਵਧਿਆ ਪਿਆ, ਸਾਡੇ ਵਾਸਤੇ ਤਾਂ ਰੋਗ ਹੈ ਨਹੀਂ ਗੇ। ਜੇ ਸਾਡੇ ਹੁੰਦਾ ਤਾਂ ਅਸੀਂ ਕਰ ਦਿੰਦੇ ਭਾਈ
ਨਹੀਂ ਡਾਕਟਰ ਸਾਹਿਬ,
ਅਸੀਂ ਤਾਂ
ਤੁਹਾਨੂੰ ਆਪਰੇਸ਼ਨ।
ਦੇਖੋ ਮੇਰੀ ਗੱਲ।
ਗਰੀਬ ਬੰਦੇ ਜੀ, ਹੋਰ ਕਿੱਥੇ ਜਾਵਾਂਗੇ ਜੀ?
ਫਿਰ ਵੀ ਮਾਂ ਨੂੰ ਤੇ ਬੱਚੇ ਨੂੰ ਤਕਲੀਫ ਹੋਈ ਪਈ ਜ਼ਿਆਦਾ, ਉਹਦੀ ਸਾਹ ਵਾਲੀ ਨਾਲੀ ਜਮ੍ਹਾਂ ਬੰਦ ਹੋਈ ਪਈ, ਉਸ ਕਾਰਨ ਦਿੱਕਤ ਹੁੰਦੀ ਹੈ ਇਹਨਾਂ ਨੂੰ, ਮਾਂ ਨੂੰ ਬੱਚੇ ਨੂੰ
ਨਹੀਂ ਡਾਕਟਰ ਸਾਹਿਬ, ਕਿਹੜਾ ਦੇਖ ਤਾਂ ਲਓ,
ਚਲੋ ਚੈੱਕਅਪ ਤਾਂ ਕਰੋ ਜੀ ਤੁਸੀਂ।
ਦੋਨਾਂ ਨੂੰ ਖਤਰਾ ਹੈ।
ਚੈੱਕ ਤਾਂ ਕਰ ਲਓ ਡਾਕਟਰ ਸਾਹਿਬ।
ਚੈੱਕ ਤਾਂ ਕਰ ਲਿਆ ਸੀ, ਰਿਪੋਰਟਾਂ ਦੇਖ ਕੇ ਉਹ ਕਰੀ ਜਾਂਦੇ ਨਾ, ਤਾਂ ਹੀ ਤੁਹਾਨੂੰ ਕਹੀ ਜਾਂਦੇ ਆ।
ਦੇ
ਚਲੋ ਕੋਸ਼ਿਸ਼ ਤਾਂ ਕਰੋ ਜੀ।
ਤੇ ਬਾਕੀ ਚਲੋ ਭਾਈ ਅਸੀਂ ਆਪਦਾ ਜ਼ੋਰ ਲਾ ਕੇ ਦੇਖ ਲੈਂਦੇ ਕੋਸ਼ਿਸ਼ ਕਰਕੇ, ਸਾਡੀ ਜ਼ਿੰਮੇਵਾਰੀ ਨਹੀਂ ਹੈਗੀ ਪਰ ਕੋਈ ਇਹਦੇ 'ਚ ਭਾਈ।
ਨਹੀਂ ਡਾਕਟਰ ਸਾਹਿਬ, ਦੇਖ ਲਓ ਕੋਈ ਗੱਲ
ਜੇ ਤੁਸੀਂ ਕਹਿੰਦੇ ਹੋ
ਨਹੀਂ, ਤੁਹਾਨੂੰ
ਨਹੀਂ।
ਫਿਰ ਤਾਂ ਆਪਾਂ ਗਾਹਾਂ ਇਲਾਜ ਸ਼ੁਰੂ ਕਰ ਦਿੰਦੇ ਹਾਂ, ਪਰ ਸਾਡੀ ਜ਼ਿੰਮੇਵਾਰੀ ਨਹੀਂ
ਕਰਨਾ ਪਊਗਾ, ਐਂ ਨਾ ਕਰੋ ਜੀ।
ਮੈਂ ਗਰੀਬ ਬੰਦਾ ਡਾਕਟਰ ਸਾਹਿਬ, ਮੈਂ ਕਿੱਥੇ ਜਾਵਾਂ ਦੱਸ?
ਹੈਗੀ।
ਨਿੱਕੀਆਂ ਨਿੱਕੀਆਂ ਮੇਰੀਆਂ ਕੁੜੀਆਂ ਡਾਕਟਰ ਸਾਹਿਬ।
ਉਹ ਤਾਂ ਪਤਾ ਕੀ ਹੈ, ਕੰਮ ਤੁਸੀਂ ਬਾਹਲਾ ਵਧਾ ਰੱਖਿਆ, ਫਿਰ ਤੁਸੀਂ ਪਹਿਲਾਂ ਉਦੋਂ ਤੁਰੇ ਰਹਿੰਦੇ ਹੋ, ਬਾਬਿਆਂ ਦੇ ਚੱਕਰ 'ਚ ਪਏ ਰਹਿੰਦੇ ਹੋ। ਹੁਣ ਤੁਸੀਂ ਕੰਮ ਬਾਹਲਾ ਵਧਾ ਰੱਖਿਆ।
ਨਹੀਂ ਕਿਹੜਾ ਦੇਖ ਲਓ ਡਾਕਟਰ ਸਾਹਿਬ, ਐ ਨਾ ਕਰੋ ਡਾਕਟਰ ਸਾਹਿਬ, ਕਿਹੜਾ ਦੇਖ।
ਚਲੋ ਐਂ ਕਰਦੇ ਤੁਸੀਂ ਫਿਰ ਆਪਾਂ ਗਾਹਾਂ ਦਾ ਇਲਾਜ ਸ਼ੁਰੂ ਕਰਦੇ ਹਾਂ। ਕਿਰਾਏ ਕੋਈ ਪੈਸੇ ਜਮ੍ਹਾਂ ਕਰਾਓ 50,000 ਰੁਪਈਆ।
ਠੀਕ ਹੈ, 50,000 ਰੁਪਏ ਹੱਲ ਕਰਾਂਗੇ ਜੀ।
ਹਾਂ, ਬਾਕੀ ਤਾਂ ਗਾਹਾਂ ਦੇਖਦੇ ਹਾਂ, ਪਰ ਜ਼ਿੰਮੇਵਾਰੀ ਸਾਡੀ ਕੋਈ ਨਹੀਂ ਹੈਗੀ ਭਾਈ, ਉਹ ਤੁਹਾਡੀ ਜ਼ਿੰਮੇਵਾਰੀ ਤੇ ਹੈ ਜਿਹੜਾ ਕੁਝ ਵੀ ਹੋਊਗਾ। ਬਾਕੀ ਪਰਮਾਤਮਾ ਦੇ ਹੱਥ ਹੈ, ਚੰਗਾ ਮਾੜਾ ਹੁੰਦਾ ਜਿਹੜਾ।
ਡਾਕਟਰ ਸਾਹਿਬ, ਮੈਂ ਗਰੀਬ ਬੰਦਾ, ਇੰਨੇ ਪੈਸੇ ਕਿੱਥੋਂ ਲਿਆਊਂ ਮੈਂ ਡਾਕਟਰ ਸਾਹਿਬ?
ਹਾਂ, ਪੈਸਿਆਂ ਦਾ ਤਾਂ ਦੇਖੋ ਹੱਲ ਕਰਨਾ ਪਊ, ਤੇ ਨਹੀਂ ਤੁਸੀਂ ਆਪਦਾ ਭਾਈ ਗਾਹਾਂ ਦਿਖਾ ਲਓ ਫਿਰ ਕਿਤੇ ਹੋਰ ਵੀ।
ਨਹੀਂ ਡਾਕਟਰ ਸਾਹਿਬ, ਮੈਂ ਕਰਦਾ।
ਇੰਨੇ ਕੁ ਦਾ ਤਾਂ ਕਰਨਾ ਪਊ, ਕਿਉਂ ਕੰਮ ਬਾਹਲਾ ਵਧਿਆ ਪਿਆ ਜੀ, ਵੱਡਾ ਆਪਰੇਸ਼ਨ ਕਰਨਾ ਪਊਗਾ, ਬੱਚੇ ਨੂੰ ਵੀ ਖਤਰਾ, ਮਾਂ ਨੂੰ। ਕਰਨਾ ਵੀ ਛੇਤੀ ਤੋਂ ਛੇਤੀ ਪਊ, ਅੱਜ ਅੱਜ ਦੇ ਦਿਨ 'ਚ ਕਰਨਾ ਪਊਗਾ। ਮੁੜ ਕੇ ਜੇ ਕੰਮ ਵਧੀ ਜਾਂਦਾ ਗਾਹਾਂ ਗਾਹਾਂ। ਜੇ ਤੁਸੀਂ ਪਹਿਲਾਂ ਗੌਰ ਕਰੀ ਹੁੰਦੀ ਫੇਰ ਇੰਨਾ ਕੰਮ ਵੱਧਦਾ ਨਹੀਂ ਸੀਗਾ ਜੀ।
ਹਾਏ ਓਏ ਰੱਬਾ, ਓਏ ਹਾਏ ਓਏ ਰੱਬਾ, ਓਏ ਡਾਕਟਰ ਸਾਹਿਬ।
ਹੁਣ ਤੁਸੀਂ ਦੱਸੋ ਭਾਈ, ਆਪਾਂ ਗਾਹਾਂ ਦਾ ਜਾਂ ਟ੍ਰੀਟਮੈਂਟ ਸ਼ੁਰੂ ਕਰ ਦਿੰਦੇ ਹਾਂ, ਜੇ ਤੁਸੀਂ ਪੈਸਿਆਂ ਦਾ ਇੰਤਜ਼ਾਮ ਕਰਦੇ ਹੋ ਤਾਂ ਫਿਰ ਤਾਂ ਅਸੀਂ ਚੱਲ ਟ੍ਰੀਟਮੈਂਟ ਗਾਹਾਂ ਦਾ ਸ਼ੁਰੂ ਕਰ ਦਿੰਦੇ ਹਾਂ।
ਕੋਈ ਗੱਲ ਨਹੀਂ ਡਾਕਟਰ ਸਾਹਿਬ, ਤੁਸੀਂ ਟ੍ਰੀਟਮੈਂਟ ਸ਼ੁਰੂ ਕਰੋ, ਮੈਂ ਪੈਸੇ ਦਾ ਇੰਤਜ਼ਾਮ ਕਰਦਾ ਡਾਕਟਰ ਸਾਹਿਬ।
ਚਲੋ ਤੁਸੀਂ ਪੈਸੇ, ਹਾਂ, ਪੈਸੇ ਦਾ ਇੰਤਜ਼ਾਮ ਕਰੋ।
ਕਰਦੇ ਹਾਂ ਜੀ ਅਸੀਂ ਤਾਂ।
ਚਲੋ ਜੀ, ਇਹਦਾ ਕਰੋ ਟ੍ਰੀਟਮੈਂਟ ਕਰੋ ਜੀ ਇਹਨਾਂ ਦਾ, ਪਾਓ ਇਹਨਾਂ ਨੂੰ।
ਕੋਈ ਗੱਲ ਨੀ, ਇਲਾਜ 'ਚ ਕੋਈ ਕਮੀ ਨਹੀਂ ਹੋਣੀ ਚਾਹੀਦੀ ਡਾਕਟਰ ਸਾਹਿਬ।
ਆ ਜਾਓ।
ਹਾਏ ਰੱਬਾ,
ਚਲੋ ਟ੍ਰੀਟਮੈਂਟ ਕਰੋ ਜੀ ਇਹਨਾਂ ਦਾ।
ਬੋਝੋ, ਇੰਨੇ ਪੈਸੇ ਕਿਵੇਂ ਇਕੱਠੇ ਕਰਾਂ ਓਏ ਮੈਂ?
ਚੱਲ ਹੁਣ ਖਾਣ ਲੱਗ ਗਏ, ਛੇਤੀ ਛੇਤੀ ਲਾ, ਛੇਤੀ ਲਾ।
ਹਾਏ ਓਏ, ਹੁਣ ਲਾ ਕੇ ਦੇਖਦਾ ਵੀ ਕੁਛ ਕਿਸੇ ਨੂੰ ਯਾਰ। ਹਾਏ ਓਏ ਰੱਬਾ, ਕੀ ਮੁਸੀਬਤ ਕਰਤੀ ਹੋ ਮੇਰੇ ਤੇ ਓਏ ਤੂੰ। ਹਾਏ ਓਏ ਰੱਬਾ। ਹਾਂ ਬਾਈ ਅਨਮੋਲ, ਉਹ ਬਾਈ ਯਾਰ, ਤੇਰੀ ਭਾਬੀ ਨੂੰ ਦਾਖਲ ਕਰਦਾ ਯਾਰ। ਬਾਈ ਯਾਰ, ਪੈਸੇ ਚਾਹੀਦੇ ਸੀ 50,000 ਰੁਪਏ ਯਾਰ। ਹਾਂ ਬਾਈ, ਹੁਣੀ ਚਾਹੀਦਾ ਯਾਰ। ਹਾਂ ਹੈ ਨਹੀਂ। ਉਹ ਬਾਈ ਯਾਰ, ਕਰਦੇ ਹੱਲ, ਫੋਨ ਹੀ ਕੱਟ ਗਿਆ ਕੁਛ ਯਾਰ।
ਹੋਰ ਨੂੰ ਲਾ ਲੈ,
ਬੱਬੂ ਨੂੰ, ਮਾਨਸਾ ਵਾਲੇ ਨੂੰ ਲਾ ਦਿੰਦਾ ਫੋਨ।
ਲਾ ਛੇਤੀ ਲਾ।
ਹਾਏ ਓਏ ਰੱਬਾ। ਹਾਂ ਬੱਬੂ ਬਾਈ, ਕਿਵੇਂ ਆ ਬਾਈ? ਯਾਰ 50,000 ਰੁਪਇਆ ਚਾਹੀਦਾ ਯਾਰ, ਤੇਰੀ ਭਾਬੀ ਦਾਖਲ ਆ ਬਾਈ ਯਾਰ। ਹਾਂ ਬਾਈ, ਹੁਣੀ ਚਾਹੀਦਾ ਯਾਰ। ਉਹ ਬਾਈ ਬਣ ਕੇ ਹੱਲ ਕਰਦੇ ਯਾਰ, ਮੇਰੇ ਤੇ ਮੁਸੀਬਤ ਪਈ ਆ, ਬਾਈ ਬਣ ਕੇ ਕਰਦੇ ਹੱਲ ਯਾਰ। ਓਏ ਹੈ ਨੀ ਯਾਰ ਕੁਛ, ਸਾਰੇ ਜਵਾਬ ਦੇਈ ਜਾਂਦੇ ਯਾਰ।
ਹੋਰ ਨੂੰ ਲਾ ਲੈ ਛੇਤੀ
ਇੱਕ ਬੰਦੇ ਨੂੰ ਹੋਰ ਪੁੱਛ ਲੈਂਦਾ। ਅਰਜਨ ਫੋਨ ਲਾ ਓਏ।
ਲਾ। ਮੈਂ ਕਿਹਾ
ਹਾਏ ਓਏ ਰੱਬਾ।
ਹੇ ਵਾਹਿਗੁਰੂ, ਤੇਰੀ ਆਸਰਾ।
ਆਏ ਓਏ ਰੱਬਾ ਓਏ ਮੇਰਾ।
ਹੌਸਲਾ ਰੱਖ।
ਹਾਂ, ਕਿਵੇਂ ਬਈ ਅਰਜਨ? ਉਹ ਬਾਈ ਯਾਰ, 50,000 ਰੁਪਇਆ ਚਾਹੀਦਾ ਸੀ ਯਾਰ, ਮੇਰੀ ਮਾਸੀ ਦਾਖਲਾ ਬਈ ਯਾਰ ਹਸਪਤਾਲ 'ਚ। ਹਾਂ ਬਾਈ, ਹੱਲ ਕਰਕੇ ਦੇ ਯਾਰ। ਹੈ ਹੀ ਨਹੀਂ। ਹਾਏ ਓਏ, ਚੱਲ ਠੀਕ ਆ ਬਾਈ।
ਚਾਚਾ, ਹੋਰ ਹੋ ਗਿਆ ਕੁਛ ਉਹਦਾ ਨਾਲ ਫੋਨ।
ਉਹ ਕਿਸੇ ਕੋਲੇ ਵੀ ਹੈ ਨਹੀਂ, ਮੈਂ ਕਿੱਥੋਂ ਕਰੂੰਗਾ ਹੱਲ? ਮੈਂ ਗਰੀਬ ਬੰਦਾ ਯਾਰ।
ਹੋਰ ਨੂੰ ਲਾ ਲਾ ਕਿਸੇ ਨੂੰ ਫੋਨ।
ਹਾਏ ਓਏ ਰੱਬਾ ਓਏ,
ਹੁਣ ਤਾਂ ਅੱਜ ਪਰਮਾਤਮਾ ਦੇ ਅਰਦਾਸ ਕਰਦਾ ਆਪਣੀ।
ਉਹ ਕੀ ਅਰਦਾਸ ਕਰਾਂ ਮੈਂ ਓਏ। ਆਏ ਓਏ ਸੱਚਾ ਪਾਤਸ਼ਾਹ, ਸੁਣ ਲਾ ਗਰੀਬ ਕਹਿੰਦੇ ਤੂੰ ਗਰੀਬ ਦੇ ਕੋਲੇ ਬੋੜਦਾ ਹੁੰਦਾ।
ਗਰੀਬ ਦੀ ਸੁਣ ਲਾ ਬਾਬਾ।
ਓਏ ਸੱਚਾ ਪਾਤਸ਼ਾਹ, ਕਰ ਓਏ ਮੇਰੇ ਤੇ ਕਿਰਪਾ। ਏ ਸੱਚਾ ਪਾਤਸ਼ਾਹ, ਏ ਬਾਬਾ, ਏ ਬਾਬਾ ਨਾਨਕਾ, ਕਰ ਕੋਈ ਕਿਰਪਾ।
ਕੋਈ ਨਾ, ਪਰਮਾਤਮਾ ਮਿਹਰ ਕਰੂਗਾ।
ਬੋੜ ਗਰੀਬ ਕੋਲੇ ਓਏ ਰੱਬਾ।
ਹੁਣ ਬਾਈ ਜੀ, ਪਰਮਾਤਮਾ ਆਪੇ ਮਿਹਰ ਕਰੂਗਾ।
ਹਾਏ ਓਏ, ਓਏ ਰੱਬਾ, ਓਏ ਰੱਬਾ, ਓਏ, ਓਏ ਰੱਬਾ, ਓਏ ਰੱਬਾ, ਮੇਰਾ ਪਰਿਵਾਰ ਬਚਾ ਲੈ ਓਏ। ਓ ਮੇਰੇ ਜਵਾਕ ਦਾ ਵਿਆਹ ਹੋ ਗਿਆ ਓਏ, ਮੇਰੇ ਪਰਿਵਾਰ ਬਚਾ ਲੈ ਓਏ ਰੱਬਾ। ਸੱਚੇ ਪਾਤਸ਼ਾਹ, ਤੂੰ ਹੀ ਆ ਓਏ ਗਰੀਬ ਦਾ ਤਾਂ ਓਏ। ਉਹ ਬੋੜ ਓਏ ਸੱਚੇ ਪਾਤਸ਼ਾਹ, ਕਿੱਥੋਂ ਮੇਰਾ ਤਾਂ ਤੂੰ ਹੀ ਆ ਓਏ ਸੱਚਾ ਪਾਤਸ਼ਾਹ ਓਏ।
ਉਹ ਗਿੰਦਰਾ ਓਏ, ਕੀ ਹੋ ਗਿਆ?
ਓ ਭਾਈ ਓਏ, ਓਏ ਭਾਈ ਓਏ,
ਓ ਭਰਜਾਈ ਕਿਵੇਂ ਐ? ਹੈਂ, ਰੋਈ ਕਿਉਂ ਜਾਂਦਾ? ਕੀ ਹੋ ਕੀ ਗਿਆ? ਰੋਈ ਕਿਉਂ ਨਾ?
ਓ ਭਾਈ, ਤੇਰੀ ਭਰਜਾਈ ਬਾਹਲੀ ਢਿੱਲੀ ਆ ਓਏ, ਦਾਖਲਾ ਓਏ।
ਨਹੀਂ ਨਹੀਂ, ਕੀ ਡਾਕਟਰ ਕੀ ਕਹਿੰਦੇ?
ਉਹ ਡਾਕਟਰ ਨੇ 50,000 ਰੁਪਇਆ ਮੰਗ ਲਿਆ ਓਏ।
ਉਹ ਪੈਸਿਆਂ ਦੀ ਛੱਡ, ਡਾਕਟਰ ਕੀ ਕਹਿੰਦੇ ਵੀ ਠੀਕ ਠਾਕ ਤਾਂ ਸਭ ਕੁਝ ਜ਼ਿੰਮੇਵਾਰੀ ਲੈਂਦਾ?
ਓ ਭਾਈ ਨਾ ਬਾਈ, ਕਹਿੰਦੇ ਸੀਰੀਅਸ ਕੇਸ ਆ ਭਾਈ, ਕੋਈ ਉਮੀਦ ਨਹੀਂ ਹੈਗੀ ਕਹਿੰਦੇ।
ਹੈਂ? ਨਹੀਂ ਯਾਰ, ਐ ਨਾ ਬੋਲ ਤੂੰ। ਉਮੀਦ ਕਿਉਂ ਨਹੀਂ ਹੈਗੀ ਯਾਰ? ਉਹ ਮਾਲਕ ਤੂੰ ਮਾੜਾ ਕੀਤਾ ਕਦੇ ਕਿਸੇ ਦਾ?
ਨਹੀਂ ਭਾਈ ਯਾਰ।
ਫੇਰ ਤੇਰਾ ਕਿਉਂ ਮਾੜਾ ਕਰੂ ਯਾਰ? ਤੇਰੀਆਂ ਪੰਜ ਕੁੜੀਆਂ ਯਾਰ, ਐ ਨਾ ਬੋਲ ਨਾ ਯਾਰ, ਨਾ ਨਾ ਨਾ। ਤੇ
ਭਾਈ ਯਾਰ, ਡਾਕਟਰ ਨੇ 50,000 ਰੁਪਇਆ ਮੰਗਿਆ ਯਾਰ, ਮੇਰੇ ਗਰੀਬ ਕੋਲੇ ਕਿੱਥੇ ਆ?
50 ਛੱਡ, ਲੱਖ ਭਰਾ ਯਾਰ, ਮੈਂ ਲੈ ਕੇ ਆਇਆ ਪੈਸੇ। ਓ ਯਾਰ ਤੂੰ ਮੈਨੂੰ ਯਾਰ ਐ ਨਾ, ਤੂੰ ਮੈਨੂੰ ਜਦੋਂ ਪਤਾ ਲੱਗਿਆ ਨਾ, ਮੈਂ ਉਹਦੀ ਚੱਕ ਲਿਆ।
ਵਾਹ ਭਾਈ,
ਤੈਨੂੰ ਪਤਾ ਆਹ ਕੰਮ 'ਚ ਪੈਸੇ ਚਾਹੀਦੇ ਹੁੰਦੇ ਆ, ਕੋਈ ਗੱਲ ਨਹੀਂ, ਠੀਕ ਆ। ਤੂੰ ਐ ਪਰਵਾਹ ਨਾ, ਡਾਕਟਰ ਨੂੰ ਬੁਲਾ, ਆਪਾਂ ਪੈਸੇ ਭਰੀਏ, ਠੀਕ ਆ।
ਧੰਨਵਾਦ ਭਾਈ।
ਗਿੰਦਰਾ ਰੋ ਨਾ, ਠੀਕ ਆ। ਤੂੰ ਮੇਰੀ ਗੱਲ ਸੁਣ, ਤੂੰ ਪਰਵਾਹ ਨਾ ਕਰ, ਠੀਕ ਆ।
ਓ ਭਾਈ ਓਏ, ਡਾਕਟਰ ਸਾਹਿਬ ਆ ਗਏ।
ਡਾਕਟਰ ਸਾਹਿਬ ਆ ਗਏ, ਡਾਕਟਰ ਸਾਹਿਬ।
ਹਾਂ, ਡਾਕਟਰ ਸਾਹਿਬ, ਕੀ ਬਣਿਆ ਡਾਕਟਰ ਸਾਹਿਬ?
ਹਾਂ, ਬਸ ਚੱਲੀ ਜਾਂਦਾ ਟ੍ਰੀਟਮੈਂਟ, ਤੁਸੀਂ ਪਰਮਾਤਮਾ ਅੱਗੇ ਅਰਦਾਸ ਕਰੋ ਤੇ ਸਾਡੀ ਕੋਸ਼ਿਸ਼ ਤਾਂ ਇਹੀ ਹੈ ਵੀ ਮਾਂ ਤੇ ਬੱਚੇ ਨੂੰ ਦੋਨਾਂ ਨੂੰ ਮੰਨ ਲਓ ਸੇਫ ਰੱਖੀਏ, ਬਚਾ ਲਈਏ।
ਹਾਂਜੀ ਹਾਂਜੀ, ਬਿਲਕੁਲ।
ਤੇ ਪੈਸਿਆਂ ਦਾ ਹੋ ਗਿਆ ਇੰਤਜ਼ਾਮ?
ਹਾਂ ਡਾਕਟਰ ਸਾਹਿਬ, ਹਾਂ ਡਾਕਟਰ
ਹਾਂਜੀ, ਪੈਸਿਆਂ ਦਾ ਹੋ ਗਿਆ ਜੀ।
ਹਾਂ, ਬਸ ਤੁਸੀਂ ਪੈਸੇ ਜਮ੍ਹਾਂ
ਸਾਹਿਬ, ਪੈਸੇ ਦਾ ਇੰਤਜ਼ਾਮ ਹੋ
ਪੈਸੇ
ਕਰਵਾ ਲਓ,
ਗਿਆ।
50,000 ਛੱਡੋ, ਤੁਸੀਂ ਲੱਖ ਫੜੋ ਜੀ, ਠੀਕ ਹੈ।
ਹਾਂ ਨਾ ਕੋਈ
ਟ੍ਰੀਟਮੈਂਟ 'ਚ ਕੋਈ ਕਮੀ ਨਹੀਂ ਹੋਣੀ ਚਾਹੀਦੀ ਜੀ।
ਨਹੀਂ, ਆਪਣੇ ਨੇ ਤਾਂ ਪੂਰੀ ਕੋਸ਼ਿਸ਼ ਕਰੀ ਜਾਂਦੇ ਹਾਂ, ਬਾਕੀ ਪਰਮਾਤਮਾ ਦੇ ਹੱਥ ਹੈ।
ਹੋਰ ਚਾਹੀਦਾ, ਅਸੀਂ ਹੋਰ ਦੇਣ ਨੂੰ ਤਿਆਰ ਹਾਂ ਜੀ।
ਹਾਂ, ਨਹੀਂ, ਆਪਣੇ ਨੇ ਪੂਰੀ ਕੋਸ਼ਿਸ਼ ਹੈ, ਬਾਕੀ ਤੁਸੀਂ ਪਰਮਾਤਮਾ।
ਇਹਦੀਆਂ ਪੰਜ ਕੁੜੀਆਂ ਘਰ ਬਰਬਾਦ ਹੋ ਗਏ, ਠੀਕ ਹੈ ਜੀ।
ਹਾਂ, ਕੋਈ ਗੱਲ ਨਹੀਂ, ਕੋਈ ਕਰਦੇ ਕੋਸ਼ਿਸ਼, ਪੂਰਾ ਪੂਰਾ ਲਾ ਰਹੇ ਹਾਂ,
ਜ਼ੋਰ ਲਾਇਓ ਪੂਰਾ ਆਪਦਾ ਜੀ, 100
ਡਾਕਟਰ ਸਾਹਿਬ,
ਬਾਕੀ ਤੁਸੀਂ
ਠੀਕ ਹੈ ਡਾਕਟਰ ਸਾਹਿਬ,
ਬਚਾ ਲਓ
ਪਰਮਾਤਮਾ ਅੱਗੇ ਅਰਦਾਸ ਕਰੋ।
ਠੀਕ ਹੈ।
ਠੀਕ ਹੈ ਜੀ।
ਮੇਰੇ ਪਰਿਵਾਰ ਨੂੰ, ਬਚਾ ਲਓ।
ਕੋਈ ਨਾ ਉਹ ਗਿੰਦਰਾ, ਪਰਵਾਹ ਨਾ ਕਰ, ਠੀਕ ਹੈ। ਹੁਣ ਪੈਸੇ ਆਪਾਂ ਭਰਤੇ, ਆਪਣਾ ਟ੍ਰੀਟਮੈਂਟ ਸ਼ੁਰੂ ਹੋ ਗਿਆ, ਠੀਕ ਹੈ। ਤੂੰ ਬੈਠ, ਆ ਜਾ, ਬਿਠਾ ਇਹਨੂੰ, ਬਿਠਾ ਦੇ, ਬਿਠਾ ਦੇ, ਰੋ ਨਾ, ਬਿਠਾ ਦੇ।
ਹਾਏ ਓਏ ਰੱਬਾ, ਹਾਏ ਓਏ,
ਮਾਲਕ ਦੀ ਅਰਦਾਸ ਕਰ, ਕੋਈ ਗੱਲ ਨਹੀਂ, ਠੀਕ ਹੈ? ਉਹ ਮਾਲਕ ਨੂੰ।
ਆ ਬਾਈ, ਧੰਨਵਾਦ ਤੇਰਾ ਓਏ।
ਓਏ ਯਾਰ, ਤੂੰ ਮੇਰਾ ਛੱਡ ਯਾਰ, ਤੂੰ ਮਾਲਕ ਦਾ ਹੁਣ ਹਜੇ।
ਅੱਜ ਕੱਲ ਕੌਣ ਕਿਸੇ ਬਾਰੇ ਸੋਚਦਾ, ਤੂੰ ਮੇਰੇ ਬਾਰੇ ਇੰਨਾ ਸੋਚਿਆ।
ਓ ਯਾਰ, ਉਹ ਤੂੰ ਗੱਲ ਹੀ ਨਾ ਕਰ, ਤੂੰ ਮਾਲਕ ਨੂੰ, ਰੱਬ ਨੂੰ ਯਾਦ ਕਰ, ਠੀਕ ਹੈ?
ਮੈਂ ਇੰਨਾ ਬੇਕਾਰ ਬੰਦਾ, ਮੈਂ ਤੈਨੂੰ ਘਰੇ ਆ ਕੇ ਤੇ।
ਓਏ ਬਾਈ, ਫੇਰ ਕੀ ਗੱਲ ਹੈ ਯਾਰ, ਛੋਟਾ ਭਰਾ ਮੈਂ ਤੇਰਾ, ਫਿਰ ਕੀ ਹੋ ਗਿਆ? ਛੋਟਾ ਵੱਡਾ ਛੋਟੇ ਨੂੰ ਬੋਲਦਾ ਹੁੰਦਾ, ਫਿਰ ਕੀ ਹੋ ਗਿਆ? ਕੁਛ ਨਹੀਂ ਹੁੰਦਾ। ਰੋ ਨਾ, ਉਹ ਮਾਲਕ ਹੀ ਹੈ, ਨਹੀਂ ਮਾਲਕ ਯਾਰ, ਕੁਛ ਨਹੀਂ ਹੁੰਦਾ ਹੈ, ਪਰਵਾਹ ਨਾ ਕਰ, ਠੀਕ ਹੈ? ਕੁਛ ਨਹੀਂ ਹੁੰਦਾ ਭਰਜਾਈ ਇਹਨਾਂ ਦੇ। ਡਾਕਟਰ ਸਾਹਿਬ।
ਹਾਂ ਡਾਕਟਰ ਸਾਹਿਬ,
ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਨੀ, ਬੈਠੋ ਬੈਠੋ ਬੈਠੋ
ਹੈਂ,
ਕੀ ਬਣਿਆ ਡਾਕਟਰ ਸਾਹਿਬ?
ਬੈਠੋ ਬੈਠੋ
ਬਹਿ ਜਾ, ਬਹਿ ਜਾ, ਜਿੰਨਾ ਆ ਜਾ, ਇਹਦੇ ਇੱਥੇ ਬੈਠ, ਉਰੇ ਬੈਠ, ਡਾਕਟਰ ਆ ਜਾ।
ਡਾਕਟਰ ਸਾਹਿਬ, ਦੱਸੋ ਕੀ ਬਣਿਆ ਡਾਕਟਰ ਸਾਹਿਬ?
ਬੱਚਾ ਤੇ ਬੱਚੇ ਦੀ ਮਾਂ ਤੇ ਦੋਨੇ ਵਧੀਆ ਠੀਕ ਹੈ।
ਹਾਂ, ਦੱਸੋ ਡਾਕਟਰ ਸਾਹਿਬ।
ਮੁੰਡਾ ਹੋਇਆ, ਲੱਡੂ ਲੱਡੂ ਵੰਡੋ ਤੁਸੀਂ,
ਅੱਛਾ।
ਹੈਂ
ਵਧਾਈਆਂ ਭਾਈ ਤੁਹਾਨੂੰ, ਦੋਨੇ ਖਤਰੇ ਚੋਂ ਬਾਹਰ ਆ, ਠੀਕ ਹੈ।
ਹਾਏ ਓਏ ਡਾਕਟਰ ਸਾਹਿਬ,
ਗਿੰਦਰਾ, ਉਹ ਮੁੰਡਾ ਹੋ ਗਿਆ ਤੇਰਾ।
ਓ ਮੇਰੀ ਸੁਣ ਲਈ ਓਏ ਰੱਬ ਨੇ,
ਰੱਬ ਨੇ ਸੁਣ ਲਈ ਆਪਣੀ,
ਭਰਜਾਈ ਠੀਕ ਹੈ, ਉਹੀ ਟੈਨਸ਼ਨ ਲਈ ਗਿਆ ਮੁੰਡੇ ਦੀ। ਕੀ ਆ ਗਿੰਦਰਾ ਯਾਰ, ਹੈਂ?
ਓ ਰੱਬ ਨੇ ਮੇਰੀ ਸੁਣ ਲਈ।
ਸੁਣ ਲਈ ਆਪਣੀ ਆਪਣੇ।
ਮਾਲਕ ਨੇ ਸੁਣ ਲਿਆ ਯਾਰ, ਹੁਣ ਤਾਂ ਪਰਵਾਹ ਨਹੀਂ।
ਹਾਂ ਬਾਈ, ਮੈਂ ਬਹੁਤ ਖੁਸ਼ ਹਾਂ ਓਏ, ਰੱਬ ਨੇ ਮੇਰੇ ਪਰਿਵਾਰ ਤੇ ਮੇਰੇ ਜਵਾਕ ਜਮਾ ਸਹੀ ਸਲਾਮਤ ਕਰਤਾ ਓਏ।
ਹਾਂ ਓਏ ਯਾਰ, ਮਾਲਕ ਦਾ ਜਦੋਂ ਆਪਾਂ ਕੁਛ ਨਾ ਗਲਤ ਕਰੀ ਨਾ ਕਿਸੇ ਦਾ, ਉਹ ਮਾਲਕ ਵੀ ਨੂੰ ਕੁਛ ਗਲਤ ਕਰਦਾ ਹੁੰਦਾ, ਠੀਕ ਆ?
ਹਾਂ ਬਾਈ, ਮੈਂ ਹਾਂ ਬਾਈ, ਮੈਂ ਤੇ ਕਿਸੇ ਦਾ ਮਾੜਾ ਨਹੀਂ ਕੀਤਾ ਸੀ ਓਏ, ਤਾਂ ਹੀ
ਹਾਂ, ਤੂੰ ਆ ਜਾ, ਬੈਠ।
ਅਰੇ ਬੈਠ, ਲੱਡੂ ਲੁੱਡੂ
ਰੱਬ ਨੇ ਮੇਰੀ ਸੁਣ ਲਈ।
ਹਾਂ ਹਾਂ, ਲੱਡੂ ਮਠਿਆਈ ਦਾ ਇੰਤਜ਼ਾਮ ਕਰ ਤੂੰ ਹੁਣ,
ਵੰਡਾਂਗੇ ਆਪਾਂ।
ਹਾਂ ਬਾਈ, ਹਾਂ ਜ਼ਰੂਰ ਬਾਈ।
ਠੀਕ ਆ?
ਆ ਗਏ ਓਏ, ਆ ਗਏ ਓਏ। ਓਏ ਕਾਕਾ, ਓਏ ਕਾਕਾ,
ਗਿੰਦਰਾ ਓਏ, ਲੈ ਵਧਾਈਆਂ ਹੋਣ ਭਾਈ ਤੈਨੂੰ,
ਵਧਾਈਆਂ ਚਾਚਾ ਓਏ।
ਵੇ ਮਰ ਜਾਣਾ, ਮੈਨੂੰ ਵੀ ਫੜ ਲੋ।
ਵਧਾਈਆਂ। ਉਹ ਭਰਜਾਈ ਨੂੰ ਵੀ ਫੜਾ, ਮੈਨੂੰ ਫੜਾ ਬੱਚਾ, ਮੈਨੂੰ ਤੂੰ ਫੜ ਲੈ ਓਏ।
ਫੜੋ ਓਏ, ਫੜੋ ਓਏ। ਹਾਏ, ਆ ਮੇਰੀ ਆ ਓਏ, ਮੈਂ ਤਾਂ ਯਕੀਨ ਨਹੀਂ ਹੋ ਰਿਹਾ ਜਮੀ।
ਆ
ਵੇ ਭੁੱਲਣਾ, ਦੇਖ ਲੈ ਗੌਰ ਨਾਲ, ਬਿੱਲੀਆਂ ਦੀਆਂ ਅੱਖਾਂ ਵਾਲਾ ਤੇਰਾ ਹੀ ਆ।
ਹਾਏ ਓਏ ਰੱਬਾ ਓਏ।
ਸਹੀ ਆ ਓਏ, ਆਹ ਗਿੰਦਰਾ ਸਹੀ ਆ, ਬਿੱਲੀਆਂ ਅੱਖਾਂ ਨੇ ਓਏ, ਤੇਰੇ ਹੀ ਆ ਓਏ। ਹੈ
ਇਹ ਲੈ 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 ਜੀ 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 ਜੀ।
ਹੱਸਦਾ ਓਏ।
ਓ ਮੇਰਾ ਗੁੱਗਲੂ ਓਏ, ਮੇਰਾ ਮੁਗਲੂ ਓਏ, ਓਏ ਵੇ ਕਜੇ ਕਾਕੇ।
ਆਰ
ਓ ਮੇਰਾ ਬਿਲਗਾ ਕਾਲਾ ਵੇ, ਮੇਰਾ ਗੁਗਲੂ ਓਏ, ਮੇਰਾ ਸ਼ਨੀ ਜਾਰੋ, ਮੇਰਾ ਬਬੀ ਦੋਲੋ, ਮੇਰਾ ਬਿੱਲੀ ਅੱਖਾ ਓਏ।
ਚੱਲ ਉਹ ਪੂਰਾ ਲੈ ਮੰਮਾ ਕੋਲ।
ਸੋਹਣਾ ਯਾਰ ਨਾ, ਸੋਹਣਾ ਯਾਰ। ਇਹਦੀ ਮੰਮਾ ਦਾ ਪਾ ਦੇ ਓਏ।
ਹਾਂ, ਲੈ ਭਰਜਾਈ, ਵਧਾਈ ਹੋਵੇ ਮੁੰਡੇ ਦੀ।
ਤੈਨੂੰ ਵੀ ਵਧਾਈਆਂ ਵੇ, ਤੈਨੂੰ ਵੀ ਵਧਾਈਆਂ।
ਲੈ
ਏ ਆਏ ਹਾਏ ਓਏ, ਮੇਰਾ ਸੋਹਣਾ, ਮੇਰਾ ਬੁੱਗਾ, ਮੇਰਾ ਸ਼ਨੀ ਦਾ, ਮੇਰਾ ਬਬੀ ਦੋਲੋ।
ਲੈ।
ਮਰ ਜਾਣਿਆ, ਕਾਹਦਾ ਸਣੀ ਦਿਓਲ, ਰਹਿਣਾ ਤਾਂ ਜੂਜੇ ਵਰਗਾ ਹੀ ਐ ਇਸਨੇ।
ਟੱਕ ਜਾਣੀ ਤੂੰ, ਮਸਾ ਤਾਂ ਖੁਸ਼ੀ ਆਈ ਹੈ ਘਰੇ।
ਇਹਨੇ ਤਾਂ ਖੁਸ਼ੀ ਆਈ ਆ, ਮੈਨੂੰ ਤਾਂ ਮਾਰਤਾ ਸੀ ਇਹਨੇ, ਕਾਹਦਾ ਸਣੀ ਦਿਓਲ।
ਹਾਂ।
ਹਾਂਜੀ ਡਾਕਟਰ ਸਾਹਿਬ,
ਹਾਂ ਜੀ ਡਾਕਟਰ ਸਾਹਿਬ, ਹੁਣ ਤੁਸੀਂ ਦੱਸੋ।
ਹਾਂਜੀ ਹਾਂਜੀ, ਬਹਿ ਜਾਓ ਬਹਿ ਜਾਓ ਬਹਿ ਜਾਓ, ਬਹਿ ਜਾਓ।
ਹਿਸਾਬ ਕਿਤਾਬ ਦੱਸੋ ਜੀ।
ਹਿਸਾਬ ਕਿਤਾਬ ਦਾ ਬਸ
ਅੱਜ ਬਹੁਤ ਖੁਸ਼ੀ ਆ ਡਾਕਟਰ ਮੈਨੂੰ, ਰੱਬ ਨੇ ਮੇਰੀ ਸੋਹਣੀ ਸੁਣ ਲਈ ਹੈ।
ਹਾਂ, ਧੰਨਵਾਦ ਪਹਿਲੀ ਗੱਲ ਤਾਂ ਜੀ ਡਾਕਟਰ ਜੀ।
ਹਾਂ, ਨਾ ਨਾ ਵਧੀਆ ਰਹਿ ਗਏ ਭਾਈ, ਤੁਸੀਂ ਬਾਬਿਆਂ ਬੂਬਿਆਂ ਦੇ ਚੱਕਰਾਂ 'ਚ ਨਾ ਪਿਆ ਕਰੋ, ਪਰਮਾਤਮਾ ਨੇ ਵਧੀਆ ਸੁਣ ਲਈ ਤੁਹਾਨੂੰ, ਪਰਮਾਤਮਾ ਨੇ ਵਧੀਆ ਸੁਣ ਲਈ ਤੁਹਾਡੀ।
ਵਧੀਆ ਸੁਣੀ ਆ ਨਾ।
ਆ ਹੁਣ ਜੇ ਭਭੂਤੀਆਂ ਨਾਲ ਆਈ ਮੁੰਡੇ ਤੋਂ ਕੁੜੀਆਂ, ਕੁੜੀਆਂ ਤੋਂ ਮੁੰਡੇ ਬਣਨ ਲੱਗ ਗਏ, ਬਸ ਫਿਰ ਤਾਂ ਹੋਈ ਪਿਆ ਹੱਲ।
ਸਹੀ ਗੱਲ ਆ ਗਿੰਦਰਾ, ਸੁਣ ਲੈ
ਹਾਂ, ਇਹ ਗੱਲ ਸਹੀ।
ਤੇ ਨਾ ਵਧੀਆ ਪਰਮਾਤਮਾ ਨੇ ਰੱਖ ਲਿਆ ਤੁਹਾਨੂੰ, ਤੁਹਾਡੀ ਅਰਦਾਸ ਕਰੋ ਕਰ ਗਈ ਪਰਮਾਤਮਾ ਅੱਗੇ, ਤੇ ਗਾਹਾਂ ਤੋਂ ਇਹੋ ਜਿਹਾ ਕੰਮ ਨਾ ਕਰਿਓ, ਬਾਬਿਆਂ ਦੇ ਚੱਕਰਾਂ 'ਚ ਨਾ ਪਿਓ।
ਹੁਣ ਨਾ। ਆਹੋ, ਠੀਕ ਆ। ਹਾਂ,
ਉਹ ਜਵਾਕ ਮਾਰਤਾ ਸੀ, ਐਡੀ ਸੋਹਣੀ ਖੁਸ਼ੀ ਦਿੱਤੀ ਸੀ ਪਰਮਾਤਮਾ ਨੇ,
ਹਾਂ, ਸਹੀ ਗੱਲ ਆ ਡਾਕਟਰ।
ਸਹੀ ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਭਭੂਤੀ ਦੇ ਕੇ ਮਾਰਤਾ ਸੀ ਤੁਸੀਂ। ਤੇ ਚਲੋ ਵਧੀਆ, ਹੁਣ ਖੁਸ਼ ਹੋ?
ਹਾਂ ਡਾਕਟਰ ਜੀ।
ਹਾਂ ਡਾਕਟਰ ਸਾਹਿਬ, ਬਹੁਤ ਖੁਸ਼ੀ ਆ।
ਹਾਂ ਠੀਕ ਹੈ, ਬੱਚਾ ਵਧੀਆ, ਠੀਕ ਹੈ ਸਾਰੇ।
ਹਾਂ ਹਾਂ, ਸਭ ਵਧੀਆ, ਸ਼ੁਕਰ
ਡਾਕਟਰ ਸਾਹਿਬ, ਸਹੀ ਗੱਲ ਆਈ, ਸਾਧਾਂ ਪਿੱਛੇ ਨਹੀਂ ਲੱਗਣਾ ਚਾਹੀਦਾ ਡਾਕਟਰ ਸਾਹਿਬ।
ਹਾਂ ਹਾਂ,
ਹਾਂ।
ਜੋ ਆਪਣੇ ਵਿਗਿਆਨੀ ਕਰ ਸਕਦੇ ਡਾਕਟਰ ਸਾਹਿਬ, ਉਹ ਸਾਧ ਨਹੀਂ ਕਰ ਸਕਦੇ।
ਪਰਮਾਤਮਾ ਨੇ
ਬਸ ਇੰਨੀ ਕਿ ਮੈਨੂੰ ਅਕਲ ਆ ਗਈ।
ਜਿਹੜਾ ਦੇਣਾ ਪਰਮਾਤਮਾ ਨੇ ਉਹ ਤਾਂ ਦੇਣਾ, ਕਿਤੇ ਨਹੀਂ ਜਾਂਦਾ ਵੀ
ਹਾਂ,
ਹਾਂ ਡਾਕਟਰ ਸਾਹਿਬ, ਤੌਬਾ ਤੌਬਾ ਕਰਦਾ ਡਾਕਟਰ ਸਾਹਿਬ ਮੈਂ ਇੱਦੋਂ ਮੁੜ ਕੇ ਸਾਧਾਂ ਪਿੱਛੇ ਨਹੀਂ।
ਆਪਾਂ। ਹਾਂ ਹਾਂ, ਬਸ ਗਾਹਾਂ ਤੋਂ ਇਹੋ ਜਿਹਾ ਕੰਮ ਨਹੀਂ ਕਰਨਾ।
ਹੋ ਗਿਆ ਡਾਕਟਰ ਸਾਹਿਬ, ਫਿਰ ਹਿਸਾਬ ਕਿਤਾਬ ਦੱਸੋ।
ਆਪਣਾ 1,10,000 ਰੁਪਏ ਬਣਦਾ ਜੀ ਸਾਰਾ, ਲੱਖ ਤੁਹਾਡਾ।
ਲੱਖ ਰੁਪਏ ਭਰਤਾ।
ਲੱਖ ਭਰ 10,000 ਰੁਪਏ ਦਾ ਛੱਡੋ ਡਾਕਟਰ ਸਾਹਿਬ, ਆਹ ਗਰੀਬ
ਹਾਂ, ਲੱਖ ਆ ਗਿਆ ਜੀ ਤੁਹਾਡਾ, ਲੱਖ ਆ ਗਿਆ।
ਹਾਂ ਡਾਕਟਰ ਸਾਹਿਬ, 10
ਬੰਦਾ ਮੈਂ, ਹੋਰ ਕਿਤੋਂ
ਚਲੋ ਕੋਈ ਗੱਲ ਨਹੀਂ ਯਾਰ, ਕੋਈ ਨਹੀਂ, ਚਲੋ ਹਾਂ ਵਧੀਆ, ਪਰਮਾਤਮਾ ਨੇ ਰੱਖ ਲਈ।
ਤਾਂ ਛੱਡੋ ਭਾਈ ਹੈਂ।
ਅਸੀਂ ਤਾਂ ਆਪ ਡਰ ਸੀਗਾ ਵੀ ਕਿਤੇ ਕੋਈ ਹੋਰ ਹੀ ਨਾ ਕੰਮ ਹੋ ਜੇ, ਵੀ ਚੱਲ
ਨਾ।
ਕੋਈ ਗੱਲ ਨਹੀਂ ਡਾਕਟਰ ਸਾਹਿਬ, ਤੁਹਾਡਾ ਡੱਬਾ ਪੱਕਾ ਗਾ ਡਾਕਟਰ ਸਾਹਿਬ, ਤੁਹਾਨੂੰ ਡੱਬਾ ਫੜਾ ਕੇ ਜਾਊਂ ਮੈਂ।
ਵਧੀਆ ਪਰਮਾਤਮਾ ਨੇ ਸੁਣ ਲਈ। ਹਾਂ ਬਸ ਠੀਕ ਹੈ, ਡੱਬਾ ਫੜਾ ਜੀ ਦਸ ਛੱਡਾਂ ਦਾ।
ਹਾਂ, ਧੰਨਵਾਦ ਡਾਕਟਰ ਸਾਹਿਬ, ਧੰਨਵਾਦ ਤੁਹਾਡਾ।
ਹਾਂ, ਪਰ ਗਾਹਾਂ ਤੋਂ ਦੂਜਿਆਂ ਨੂੰ ਵੀ ਸਲਾਹ ਦੇਣੀ ਹੈ ਵੀ ਬਾਬਿਆਂ ਦੇ ਚੱਕਰ 'ਚ ਨਹੀਂ ਪੈਣਾ।
ਹਾਂ ਡਾਕਟਰ ਸਾਹਿਬ, ਜ਼ਰੂਰ ਜ਼ਰੂਰ, ਮੈਂ ਖੁਦ ਦੱਸੂ ਡਾਕਟਰ ਸਾਹਿਬ ਵੀ ਸਾਧਾਂ ਦੇ ਚੱਕਰਾਂ 'ਚ ਨਹੀਂ ਪੈਣਾ।
ਹਾਂ ਨਹੀਂ, ਐਵੇਂ ਸਾਧਾਂ ਦੇ ਚੱਕਰਾਂ 'ਚ ਨਹੀਂ ਪੈਣਾ ਬਸ। ਹਾਂ ਠੀਕ,
ਹਾਂ ਡਾਕਟਰ ਸਾਹਿਬ, ਧੰਨਵਾਦ। ਗੱਲ ਜੀ ਤੁਹਾਨੂੰ ਸਾਰਿਆਂ ਨੂੰ, ਇਹ ਆ ਸਾਡੀ ਟੀਮ munde burja de, ਤੇ ਤੁਸੀਂ ਹੁਣੀ ਫਿਲਮ ਦੇਖ ਕੇ ਹਟਿਓ, ਧੀਆਂ ਮਿਸ਼ਰੀ ਡਲੀਆਂ ਪੁੱਤਰ ਮਿੱਠੜੇ ਮੇਵੇ, ਧੀਆਂ ਮਿਸ਼ਰੀ ਡਲੀਆਂ। ਤੇ ਇਹ ਫਿਲਮ ਦੇ ਵਿੱਚ ਤੁਹਾਨੂੰ ਬਹੁਤ ਵਧੀਆ ਸੁਨੇਹਾ ਦਿੱਤਾ ਗਿਆ ਗਾ, ਪਰਿਵਾਰਕ ਮੂਵੀ ਆ ਤੇ ਇਹਨੂੰ ਜ਼ਰੂਰ ਦੇਖਿਓ।
ਬਾਬਿਆਂ ਦੇ ਚੱਕਰ 'ਚ ਨਾ ਪਾਓ ਤੇ ਭਭੂਤੀ ਵੀ ਪਿੱਛੇ ਲੱਗ ਕੇ, ਬਾਬੇ ਦੇ ਪਿੱਛੇ ਲੱਗ ਕੇ ਇਹਨਾਂ ਨੇ ਭਭੂਤੀ ਦੇ ਦਿੱਤੀ ਤੇ ਆਹ ਜਵਾਕ ਮਾਰ ਲਿਆ ਸੀ, ਨਾਲ ਆਹ ਬੁੜੀ ਮਾਰ ਲਈ ਸੀ।
ਸਹੀ ਗੱਲ ਆ ਜੀ।
ਹੈਂ, ਬਾਬਿਆਂ ਦੇ ਚੱਕਰ 'ਚ ਨਾ ਪਾਓ, ਮੁੱਕਦੀ ਗੱਲ ਇਹ ਹੈ।
ਤੇ ਇਹੀ ਚਾਹੁੰਦੇ ਆ
ਸਾਡਾ ਇਹੀ ਸੁਨੇਹਾ ਸੀ ਬਸ ਇਸ ਮੂਵੀ ਦੇ ਰਾਹੀਂ,
ਵੀ ਜਿਹੜਾ ਡਾਕਟਰੀ ਇਲਾਜ ਆ ਉਹ ਕਰਵਾਓ ਤੇ ਸਾਧਾਂ ਪਿੱਛੇ ਲੱਗ ਕੇ ਆਪਦੇ ਪਰਿਵਾਰ ਖਤਮ ਨਾ ਕਰੋ।
ਉਹ ਕਰਵਾਓ ਬਸ।
ਸਾਧਾਂ ਪਿੱਛੇ ਕੁਝ ਨਹੀਂ ਰੱਖਿਆ ਹੁੰਦਾ ਵੀ ਇਦੋਂ ਵਧੀਆ ਵੀ ਸਾਧਾਂ ਕੋਲੇ ਜਾਣ ਤੋਂ ਵਧੀਆ ਵੀ ਆਪਾਂ ਪਰਮਾਤਮਾ ਅੱਗੇ ਹੱਥ ਜੋੜੋ ਤੇ ਉਸ ਦੀ ਦਾਤ ਨੂੰ ਕਬੂਲ ਕਰੋ।
ਬਸ ਜਿਹੜਾ ਕੁਛ ਦੇਣਾ ਪਰਮਾਤਮਾ ਨੇ ਉਹ ਦੇਣਾ ਹੀ ਹੈ, ਤੇ ਭਭੂਤੀਆਂ ਨਾਲ ਮੁੰਡੇ ਨਹੀਂ ਹੁੰਦੇ ਤੇ ਮੁੰਡਿਆਂ ਤੋਂ ਕੁੜੀਆਂ ਨਹੀਂ ਹੁੰਦੀਆਂ।
ਹਾਂਜੀ, ਤੇ
ਤੇ ਬਾਕੀ ਸਭ
ਤੇ
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀ ਵੀਡੀਓ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਮੀ ਜਾਂ ਕੋਈ ਤੁਹਾਨੂੰ ਕਿਸੇ ਹੋਰ ਚੀਜ਼ਾਂ ਦੀ ਵੀਡੀਓ ਚਾਹੀਦੀ ਹੋਵੇ ਵੀ ਤੁਸੀਂ ਉਹ ਪਸੰਦ ਕਰਦੇ ਹੋ ਤੇ ਜ਼ਰੂਰ ਦੱਸਿਆ ਕਰੋ, ਅਸੀਂ ਤੁਹਾਡੇ ਲਈ ਉਹੋ ਜਿਹੀ ਵੀਡੀਓ ਤਿਆਰ ਕਰਿਆ ਕਰਾਂਗੇ। ਸਾਨੂੰ ਜ਼ਰੂਰ ਦੱਸਿਆ ਕਰੋ ਕਮੈਂਟ ਰਾਹੀਂ।
ਇੱਕ ਸਾਡਾ ਹੋਰ ਚੈਨਲ ਆ ਜੀ ਬੱਬੂ ਮਾਨਸਾ ਫਿਲਮਜ਼, ਤੇ ਉਸ ਨੂੰ ਵੀ ਸਬਸਕ੍ਰਾਈਬ ਕਰਿਓ। ਤੇ ਇੱਕ ਬਾਈ ਹਰਦੀਪ ਦਾ ਚੈਨਲ ਆ ਡਾਕਟਰ ਹਰਦੀਪ, ਤੇ ਇਹ ਸਾਡੇ ਚੈਨਲ ਨੇਗੇ, ਤੇ ਇਹਨਾਂ ਨੂੰ ਵੀ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।
ਤੇ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਤੇ ਸਪੋਰਟ ਕਰੋ।
ਪਲੀਜ਼ ਸਾਨੂੰ ਸਪੋਰਟ ਕਰੋ। Thank you, ਧੰਨਵਾਦ।
ਧੰਨਵਾਦ ਜੀ।
ਧੰਨਵਾਦ।